ਲੋ ਜੀ, ਸਤਿ ਸ੍ਰੀ ਅਕਾਲ। ਤੇ ਬਾਕੀ ਹੁਣ ਪਹੁੰਚੇ ਆਪਾਂ ਜ- ਜ- ਜੰਗਲ, ਜੰਗਲ ਬੁੱਕ ਜੰਗਲ ਚ ਆ ਗਏ ਬਾਈ। ਉਹ ਬਾਈ ਆਉਂਦੇ ਆ। ਆਦਿ ਮਾਨਵ ਦਾ ਇਲਾਕਾ ਆ ਗਿਆ, ਆਦਿ ਮਾਨਵ ਆ ਗਏ। ਮੈਂ ਕਿਹਾ ਆਦਿ ਮਾਨਵ ਆ ਗਏ
ਆ ਗਏ ਜੀ। ਕਿਹੜੇ ਕਿਹੜਾ ਜੰਗਲ ਆ ਉਹ? ਜੀਕੋ ਵਾਲ ਕਿਹੜੇ
ਮੈਕਸੀਕੋ ਵਾਲੇ।
ਉਹ ਜੰਗਲਾਂ ਚ ਆ ਗਏ।
ਇਹਦਾ ਹੁਣ ਆਹ ਪੱਤਾ ਝੜ ਗਿਆ ਤਾਂ ਮਰਜੀ ਰੌਸ਼ਨ ਦਿਖਦੀ ਵਿੱਚ, ਜੇ ਪੱਤਾ ਹੋਵੇ ਉਹਦੇ ਦੇਖਣਾ ਕੁਝ ਵੀ ਆ।
ਹਾਂ, ਲਾਹੌਰ ਨਹੀਂ ਕਿੱਥੇ ਦੇ।
ਇੱਧਰ ਦਿਖਾਵਾਂ ਸਾਨੂੰ। ਲੈ ਆ ਕਿਹੜਾ ਆ ਮਾਰੇ ਉਹਨੇ ਗੱਲ
ਇਹ ਆ ਸੂਆ
ਬਈ ਗੁੰਮਸੁੰਮ ਹੈ ਕੰਮ, ਬੂਟਾ ਹੀ ਬੂਟਾ।
ਇੱਥੇ ਗੁੰਮੇ ਗੁੰਮ ਹੈ। ਉੱਥੇ ਕਿੱਕਰ ਹੁੰਦੀ ਸੀ ਇੱਕ ਵਾਰੀ, ਉਹ ਜਿੱਥੇ ਮੋਟਰਸਾਈਕਲ ਖੜਾ ਕੇ ਆਇਆ ਮੈਂ, ਉੱਥੇ ਸੱਪ ਚੜ ਗਿਆ ਉੱਪਰ ਖੜੱਪਾ ਦਰਖਤ ਪਰ ਹੈ ਪੁਰਾਣਾ ਦਾ ਉਹ।
ਹੂੰ ਹਾਂ ਹੂੰ ਅੱਛਾ ਹਾਂ
ਯਾਰ ਬੰਦਾ ਆਉਂਦਾ ਤਾਂ ਨਾ ਸਾਹਮਣੇ ਉਹਦੇ ਸੀੜੀਆਂ ਮਾਰਦਾ ਤਾ ਉਹ।
ਹੱਪ।
ਹਾਂ, ਹੁਣ ਸੱਪ ਇਹ ਸੱਪ ਸਪੂਲੀਆ ਇਹ ਜੰਗਲ 'ਚ ਰਹਿੰਦੇ, ਹੋਰ ਕਿੱਥੇ ਰਹਿਣੇ ਨੇ?
ਆਹੋ,
ਜਿੱਥੇ ਇਹਨਾਂ ਨੂੰ ਬੰਦਾ ਘੱਟ ਦਿਖੇ ਉੱਥੇ ਰਹਿਣਾ ਇਹਨਾਂ ਨੇ ਜ਼ਿਆਦਾ।
ਘਰ ਤਾਂ ਬਣਨੀ ਤੁਸੀਂ ਜਿਹੜੇ ਜਿਹੜੇ ਡੰਗ ਫਿਰਦੇ ਨੇ ਤੁਸੀਂ ਘਰ ਵੜਨਾ ਕਿਤੇ ਤੁਸੀਂ।
ਡਰਦਾ ਤਾਂ ਰਹਿ ਗਏ ਆ ਜੀ ਆਪਣੀ। ਹੋਰ ਲਾਹੌਰ
ਇੱਕ ਹੁਣ ਵਿਚਾਰੇ ਸੱਪਾਂ ਦੀ ਹੁਣ ਹੁਣ ਉਹ ਆਈ ਵਿਚਾਰਿਆਂ ਦੀ ਔਲੀ ਆਈ ਸੱਪਾਂ ਪਰ ਹੁਣ ਠੰਡ ਦਾ ਮੌਸਮ ਆ, ਸੱਪਾਂ ਦੇ ਤੁਰ ਹੁੰਦਾ ਵਿਚਾਰਿਆਂ ਤੇ, ਜੇ ਦੇਖਿਆ ਤੇ ਫੜਕਾ ਆਉਂਦਾ ਵਿਚਾਰਾ।
ਸੱਪ ਸੱਪਾਂ ਦਾ ਪਤਾ ਕਿਆ ਗੱਲ ਆ, ਠੰਡ ਹੋ ਗਿਆ ਹੁਣ, ਨਿੱਘੀ ਜਗ੍ਹਾ ਨੂੰ ਹਟਦੇ ਆ ਉਹ। ਹਾਂ ਹੋਰ
ਦੋ ਬਾਈ ਸੱਪਾਂ ਦੀ ਬਹੁਤ ਉਹ ਕਿਆ ਕਹਿੰਦੇ ਉਹਨਾਂ ਨੂੰ,
ਯਾਰ ਕਹਿੰਦੇ ਕੁਛ ਨਹੀਂ ਕਿਸੇ ਨੂੰ ਇਹ।
ਕਿ ਹੁਣ ਕਿਆ ਕਹਿਣਾ ਇਹਨੇ ਯਾਰ ਫੇਰ।
ਕੱਲ ਅਸੀਂ ਦੋ ਭਜਾਏ ਨਾਲੀ ਮਤੇ, ਉਹ ਨਾ ਨਾਲਾ ਹੋ ਗਿਆ ਸਾਫ, ਉਹ ਟੋਬੇ ਦੇ ਨਾ ਇੱਧਰ ਨੂੰ ਪਿੰਡ ਕਿੰਨੇ ਨਾ ਆਉਂਦੇ ਆ ਹੁਣ।
ਯਾਰ ਮੈਂ ਹੀ ਹੋਊਗਾ ਹੁਣ। ਹੂੰ
ਉਹ ਪਿੱਛੇ ਫੇਰ ਮੋੜੇ ਵੀ ਇੱਧਰ ਨੂੰ ਜਾਓ ਭਾਈ ਜਿੱਥੇ ਥੋੜਾ ਘਰ ਹੈ। ਉਹ ਕਹਿੰਦੇ ਅਸੀਂ ਸੁੱਕੀ ਜਗ੍ਹਾ ਨੂੰ ਆਉਣਾ।
ਨਾ ਹੁਣ ਜੇ ਤੂੰ ਕਿਸੇ ਨਾਲ ਛੇੜਖਾਨੀ ਕਰਦਾ ਜਾਊਂਗਾ ਤੇ ਵੀ ਹੋਰ ਹੂਰੇ ਖਾਊਂਗਾ ਨਹੀਂ, ਚੁੱਪ ਜਾ ਚੱਲੀ ਆਪਣਾ।
ਹਾਂ ਤੂੰ ਤਾਂ ਖਾਣੀ ਹੈ। ਮੈਂ ਹੁਣ ਚੁੱਪ ਚ ਜਾ, ਕਿਸੇ ਦੇ ਦਿਮਾਗ ਹਿੱਲਿਆ ਵੇ ਮੈਂ ਆਈ ਜਾਂਦਾ ਆਰਾਮ ਨਾਲ, ਉਹਨੇ ਮੇਰੇ ਕੋਲ ਆ ਜਾਣਾ।
ਹਾਂ ਹੁਣ ਜੇ ਆਪਾਂ
ਜੇ ਹੁਣ ਮੈਂ ਆਪਾਂ ਉਹਨੂੰ ਛੇੜੂੰਗੇ ਉਹਨੇ ਡੰਡਾ ਹੀ ਮਾਰਨਾ ਫਿਰ।
ਨਾ ਹੂਰੇ ਮਾਰਾਂਗਾ ਅਗਲਾ ਬਾ ਉਹੀ ਚੱਕਰ ਸੱਪ ਫੱਪਾਂ ਵਾਲਾ।
ਹਾਂ ਹਾਂ
ਤੁਸੀਂ ਨਹੀਂ ਛੇੜੂਗੇ ਉਹ ਆਪਣਾ ਜਾਈ ਜਾਣਾ ਉਹਨੇ ਯਾਰ।
ਹੋਰ ਜਾਨੀ ਇਹ ਜਿਹੇ ਸੁਸਰੇ ਮੈਂ ਟਿਕਦੇ ਆ ਬਾਈ ਇਹ।
ਜੇ ਹੁਣ ਸੱਪ ਕੋ ਪੈ ਪੂਰ ਹੋ ਗਿਆ ਰੱਖ, ਉਹਨੂੰ ਕਿਆ ਉਹਨੂੰ ਕਿਆ ਪਤਾ।
ਜਦ ਚੱਕਰ ਕਿਆ ਹੁਣ ਪਤਾ, ਭਿੰਡ ਹੋਈ, ਸੱਪ ਹੋਇਆ, ਛਾਪਕੀਆਂ ਹੋਈਆਂ, ਇਹ ਸਭ ਆਪਣੀਆਂ ਹੁਣ ਦੇਖਦੇ ਆ ਫਿਰ ਵੀ ਕਿੱਥੇ ਲੁਕੀ ਅਸੀਂ।
ਹੂੰ
ਇਹ ਨਿਕਲਣੀ ਆ ਗਾਹਾਂ ਫਿਰ ਰੋਹੀ ਮੈਂ ਜਾ ਕੇ, ਫਿਰ ਨਾ ਮੈਂ ਜ਼ਹਿਰ ਵੀ ਵੱਜ ਜਾਂਦੀ ਹੈ।
ਲੈਂਟਰ ਚ ਲੈਂਟਰ ਮੋੈਂਟਰ ਹੋ ਗਿਆ ਹੁਣ, ਇਹ ਜਿਹੜੀਆਂ ਆਪਣੀਆਂ ਦੁਨੀਆਂ ਹੈ ਨਹੀਂ ਉਹ ਵੀਹ ਵਾਲੀਆਂ ਪੈ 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 ਪਈਆਂ ਵਿੱਚ ਵੜ ਗਈਆਂ ਉਹਨਾਂ ਦੇ।
ਹਾਂ ਫੇ ਬਸ ਵੜ ਗਿਆ ਹੁਣ ਜਾ ਕੇ ਉਹਨਾਂ ਨੇ ਆਂਡੇ ਹੀ ਦੇਣੇ ਬਸ, ਫਿਰ ਗਾਹਾਂ ਨੂੰ ਉਹਨਾਂ ਨੇ ਬੱਚ ਝਾੜਨਾ ਹੈ ਤੇਰਾ।
ਹਾਂ ਹਾਂ
ਹੁਣ ਦੇਖ ਲੈ ਤੂੰ, ਇਹਨਾਂ ਨੇ ਹੁਣ ਪਿੰਡ ਪਿੰਡ ਵੀ ਤਾਂ ਨੱਠ ਦੀ ਢੱਠੀ ਫਿਰਦੀ, ਤੇਰੇ ਦੰਦੀ ਨਹੀਂ ਵੜਦੀ।
ਹਾਂ।
ਪਿੰਡਾ ਹੈ ਬਹੁਤ ਹੈ।
ਪਿੰਡ ਮੈਂ ਜਾ ਰਹੀ ਹਾਂ ਵਿਚਾਰੀ ਹੁਣ
ਸੱਪ ਦਾ ਵੀ ਇਹੀ ਕੰਮ ਹੈ। ਹੁਣ ਜੇ ਭਾਈ ਪੈਰ ਧਾਰ ਹੋ ਗਿਆ ਉੱਪਰ, ਫਿਰ ਤਾਂ ਉਹਨਾਂ ਨੇ ਦੰਦੀ ਵੱਢਣੀ ਹੋਵੇ। ਹੁਣ ਵੱਢ ਧਾਰ ਆਪਣਾ ਵੀ ਭੁਲੇਖੇ ਸਿਰ ਹੋ ਜਾਂਦਾ।
ਨਾ ਫਿਰ ਉਹਨੂੰ ਕਿਆ ਪਤਾ ਜਦ ਉਹ ਜੋ ਮਰਜੀ, ਪਰ ਉਹਨੂੰ ਤਾਂ ਨਹੀਂ ਪਤਾ ਭੁਲੇਖੇ ਤਾਂ ਹੋਇਆ। ਉਹਨੂੰ ਤਾਂ ਐ ਵੀ ਉਹਨੂੰ ਤਾਂ ਐ ਵੀ ਕੋਈ ਖਤਰਾ ਆ ਗਿਆ ਕੋਈ ਮੇਰੇ ਵਾਸਤੇ।
ਊਂ ਊਂ ਤਾਂ ਖੜਦਾ ਹੀ ਨਹੀਂ ਨੱਠਦਾ ਉਹ ਬਸ। ਹੁਣ ਮਾਣਾ ਕੁਛ ਉਸਰਾ ਹੀ ਹੈ ਇਹ, ਜੇ ਮੈਂ ਹੁਣ ਕਿਆ ਪਤਾ ਲੱਗਦਾ।
ਹਾਂ ਉਹਦੇ ਹੁਣ ਸੂਰ ਵੀ ਹੈਗਾ,
ਸੂਰ ਵੀ ਹੈਗੇ, ਸੂਰ ਵੀ ਹੈਗੇ, ਸੂਰ ਦਾ ਸਾਰੇ ਗੰਨਾ ਗਾਹਤਾ ਸੀ, ਕੁਝ ਨਹੀਂ ਮਿਲਿਆ ਹੈਗਾ, ਪੈੜਾ ਹੀ ਲਿਆ ਬਸ, ਕੋਈ ਝੂਪਿਆ ਵੀ ਨਹੀਂ ਮਿਲਿਆ ਹੈ।
ਲੱਭਿਆ ਨੀ ਤਾਂ ਕੋਈ। ਅੱਛਾ ਆਹ ਆਹ ਆਈਟਮ ਕਿਆ ਹੈ? ਆਹ ਖਜੂਰ ਨਹੀਂ, ਆਹ ਲਾਲ ਲਾਲ ਜਿਹਾ ਆਈਟਮ
ਖਜੂਰ ਕਿਹੜੀ ਖਜੂਰ ਹੈ ਉਹ? ਆਹ ਸਾਲੀ ਪਤਾ ਨਹੀਂ ਕਿਆ ਬੇਲ ਜੀ ਆ ਇੱਕ ਇਹ।
ਇਹ ਜਿਹੜੇ ਪਹਿਲਾਂ ਹੁੰਦੇ ਤੇ ਉਹ ਉਹ ਨਹੀਂ ਹੈਗੇ, ਉਹ ਉਹ ਹਰੇ ਜਿਹੇ ਤੇ
ਨਾ ਨਾ ਬੇਲ ਜੀ ਉਹ ਸਾਲੇ ਰਿੰਡੀ ਆਹ ਸਾਲੀ ਹੋਰੇ ਕੋਲ ਹੈ।
ਕਰੇਲਿਆਂ ਮੰਗਣਾ ਸਾਲੇ ਬੀਜ ਜੇ ਨਿਕਲਦੇ ਵਿੱਚ ਦੇ।
ਹਾਂ, ਕਿਆ ਕਹਿੰਦੇ ਹੁੰਦੇ ਇਹਨੂੰ?
ਇਹ ਤਾਂ ਦਰਖਤ ਨੂੰ ਲਿਜਾ ਦਿੰਦੀ ਇਹ ਜੀ ਬੇਲ ਹੈ।
ਕਹਿੰਦੇ ਕਿਆ ਹੁੰਦੇ ਇਹਨੂੰ?
ਪਤਾ ਨਹੀਂ ਸਾਲੇ ਨੂੰ ਮੈਨੂੰ ਕਿਆ ਕਹਿੰਦੇ ਇਹਦੇ ਲਾਉਂਦੇ ਨੂੰ।
ਇੱਕ ਜਿਹੜੇ ਹੁੰਦੇ ਆਪਣੇ ਚਿੱਬੜ, ਉਹੀ ਉਹਨਾਂ ਦੀ ਉਹੀ ਆਈਟਮ ਜੀ ਆ, ਉਹਨਾਂ ਦੀ ਕੋਈ ਭੈਣ ਭਾਈ ਹੈ ਇਹ।
ਚਿੱਬੜ ਹੁੰਦੇ ਇੱਕ ਤਾਂ ਉਹ ਕਿਸੇ ਮੈਂ ਉਹੀ ਜੀ ਆ ਬਸ। ਆਹ ਉਹਦਾ ਹੀ ਭੈਣ ਭਾਈ ਆ ਇਹ, ਹੋਰ ਕੁਝ ਨਹੀਂ ਹੈਗਾ ਇਹ।
ਬਾਕੀ ਆ ਜਗ੍ਹਾ ਦੇਖ,
ਦੀਨਾ ਆਵਾਜ਼ ਕਹਿੰਦਾ ਜੰਗਲ ਦੀਨਾ ਬਾਣ।
ਪੱਪੈ ਆਉਂਦੀ ਉਰੇ ਤਾਂ, ਇੱਧਰ ਨੂੰ ਵੜ ਕੇ ਤਾਂ ਸੱਪ ਸਪੋਲੀ ਹੈ ਉਰੇ।
ਇੱਧਰ ਨੂੰ ਵੜ ਜਾ ਸੱਪੇ ਮਿਲਨੇ ਤੈਨੂੰ, ਇੱਧਰ ਨੂੰ ਵੜ ਜਾ ਸੱਪੇ ਮਿਲਨੇ ਆ।
ਹਾਂ,
ਇੱਧਰ ਨੂੰ ਸਾਫ ਸਾਫ ਜਗ੍ਹਾ ਲੱਗੂਗਾ, ਉਹ ਜਾ ਕੇ ਘੁੰਮ ਕੇ ਉਹ ਮੋਟਰ ਆ ਪਰਾਂ ਫੇਰ ਚਲਾਉਣੀ ਪੈਣੀ ਜਾ ਕੇ। ਫਿਰ ਉੱਥੇ ਦੇਖਦੇ ਆ ਅਮਰੂਦ ਕੋਈ ਲਾਲ ਲੂਲ ਜਾਂ ਹੈਗੇ ਆ ਲੱਗੇ ਹੋਏ।
ਵਿੱਚ ਨੂੰ ਜਾ ਜਾਣਾ ਪੈਣਾ ਆਪਾਂ ਨੂੰ।
ਹਾਂ ਹਾਂ ਲਾਗ ਲਾਗ ਲੱਗ ਜਾਣਾ ਇੱਧਰ ਨੂੰ ਬਾਹੇ ਪਈ ਆ ਖੇਤ, ਇੱਧਰ ਨੂੰ ਲੱਗ ਜਾਣਾ ਆਪਾਂ ਨੇ। ਇੱਥੇ ਨੂੰ ਲੱਗੇ ਤੇ ਅੱਗੇ ਉੱਧਰ ਮੈਂ ਤਾਂ ਹੀ ਕਹਿੰਦਾ ਤਾਂ ਤੈਨੂੰ ਵੀ ਸੂਰ ਆ ਗਏ ਉੱਧਰ ਗੰਨੇ 'ਚ ਆ ਆ ਇੱਥੇ ਨੂੰ ਬੜੀ ਆ ਪੈੜ, ਤਾਂ ਹੀ ਅਸੀਂ ਉੱਧਰ ਗਾਇਆ ਇੰਨਾ, ਇੱਥੇ ਨੂੰ ਬੜੇ ਤੇ ਆਏ ਡਾਰੇ ਗਈ ਸਾਲੀ ਬਜਿਆਂ ਵਾਲੀ, ਬਜਿਆਂ ਵਾਲੀ ਡਾਰ ਕੇ ਪਹਿਲਾਂ ਉੱਥੇ ਪੱਟਿਆ ਉਹਨੇ, ਪਾਣੀ ਆ ਗਿਆ ਉੱਥੇ ਗੰਨੇ ਦਾ, ਉੱਥੇ ਤੇ ਪੱਟ ਕੇ ਆਏ ਵੜ ਕੇ ਆਏ ਉਹ ਨਿਕਲ ਗਏ।
ਹੂੰ, ਕਿੱਥੇ ਲੱਗਿਆ ਤੇ?
ਕੱਲ ਪਰਸੋਂ ਸੀ ਸਾਰਾ ਗੰਨਾ ਫੂਲਤਾ, ਜਾਣੀ ਵਿੱਚ ਤਾਂ ਨਹੀਂ ਬਾਈ ਐਵੇਂ ਕਹੀਏ ਵੀ ਕੋਈ ਗੰਨੇ ਨੂੰ ਮੂੰਹ ਵੀ ਨਹੀਂ ਲਾਇਆ ਪਿਆ, ਇੱਥੇ ਜ਼ਰੂਰ ਲਾਇਆ ਪਿਆ ਉਰੇ ਜਿੱਥੇ ਬੜੇ ਆ। ਕਹਿੰਦਾ ਇਹਨਾਂ ਨੂੰ ਫਿੱਕਾ ਲੱਗਿਆ ਵੀ ਸਾਲਾ ਮਿੱਠਾ ਨਹੀਂ ਹੈਗਾ, ਗਾਹਾਂ ਹੀ ਲੱਗ ਜਾਈਏ, ਫਿਰ ਗਾਹਾਂ ਹੀ ਲੱਗ ਕੇ ਸਿੱਧੇ ਉਹ ਆਏ ਨਹੀਂ ਵੀ ਇਹ ਝੂਠ ਬੋਲਦਾ ਸੀ।
ਹੂੰ ਹੂੰ
ਆ ਸਾਰਾ ਪੱਟ ਕੇ ਸਾਲਾ ਉਧਰ ਆ ਸਾਰਾ ਸੂਰ ਦਾ ਪੱਟਿਆ ਗਿਆ, ਆ ਆ ਸਾਰਾ ਪੱਟ ਕੇ ਗਿਆ ਉੱਧਰ ਲੈ, ਆ ਸਾਰਾ ਪੱਟ ਕੇ ਗਿਆ ਉਧਰ ਗੈਲੇ ਬਚੇ ਅਸੀਂ ਸਾਰਾ ਹੀ ਇਹਨਾਂ ਨੇ ਪੱਟਿਆ ਇਹ, ਉਹ ਸਹੀ ਆਏ ਪੱਟਿਆ।
ਹੂੰ ਹਾਂ ਯਾਰ, ਪਟਾਈ ਹੋਈ ਵੀ ਦਿਖਦੀ ਆ ਤਾਂ। ਉਰੇ ਅੱਛਾ, ਮੇਰੀ ਹੁਣ ਗੱਲ, ਉਰੇ ਤਾਂ ਉਜਾੜ ਬਈਆ ਬਾਣਾ, ਉਰੇ ਤਾਂ ਸੂਰ ਸੇਫ ਆ ਉਰੇ, ਤਾਂ ਹੀ ਆਉਂਦਾ ਉਰੇ ਨੂੰ।
ਉਹ ਯਾਰ ਉਰੇ ਕੋਈ ਨਹੀਂ ਆਉਂਦਾ। ਆਏ ਹੁਣ ਅਸੀਂ ਆਉਂਦੇ ਉਰੇ ਨੂੰ ਨਹੀਂ ਅੱਗੇ ਨਹੀਂ ਕੋਈ ਨਹੀਂ ਆਉਂਦਾ ਹੈਗਾ ਇੱਥੇ ਨੂੰ ਕਿਸੇ ਨੇ ਆਉਣਾ ਆ ਕੇ ਕੀ ਕਰਨਾ ਹੈ।
ਹਾਂ ਨਹੀਂ ਗਾ ਤੂੰ ਆ ਚੱਲ ਵੀ ਇੱਥੇ ਆ ਦੇਖ, ਦਿਖਾਵਾਂ ਤੈਨੂੰ। ਗੰਨਾ ਤੇਰਾ ਹੋ ਗਿਆ, ਆ ਗੰਨਾ ਤੇਰਾ ਸਿਰ ਤੱਕ, ਉਹਤੇ ਬਾਅਦ ਤੋੜ ਕੇ ਉਹ ਗੰਨਾ ਆ ਗਿਆ, ਉਹ ਕਿਹਦਾ?
ਹਾਂ ਫਿਰ ਮੇਰਾ ਹੀ ਗੰਨਾ ਚਲੇਗਾ ਆਹ ਉਹ ਪਿੰਦਰ ਦਾ ਝੱਲੀਆਂ ਵਾਲੇ ਦਾ।
ਹਾਂ, ਉਹ ਆ ਗਿਆ, ਉਹਤੇ ਬਾਅਦ ਉਹ ਫੇਰ ਗੰਨਾ ਆ ਗਿਆ ਸਾਡਾ।
ਹਾਂ ਉਰੇ ਇੱਧਰ ਨੂੰ ਗੰਨਾ ਹੀ ਆਏ ਕਹਾਂ, ਇੱਧਰ ਨੂੰ ਵੀ ਗੰਨਾ ਹੀ ਹੈ ਕਹਾਂ।
ਆ ਆ ਗੰਨੇ ਗੰਨਾ ਸਾਰਾ। ਹੁਣ ਸੂਰ
ਉਹ ਬਾਂਟੀ ਨਾਲ ਸਹੀ ਮੋਟਰ ਤੇ ਚਲੇ ਗਿਆ ਇੱਧਰ ਨੂੰ।
ਬਾਈ, ਹੁਣ ਸੂਰ ਨੇ ਵੀ ਕੋਈ ਖਾਣਾ ਹੀ ਵਿਚਾਰਿਆਂ ਨੇ, ਠੀਕ ਹੈ।
ਉਹਦਾ ਖਾਣਾ ਹੀ ਖਾਣਾ ਹੈ, ਉਹ ਖਾ ਲੈਣਾ ਜਣੀ ਨੁਕਸਾਨ ਨਾ ਜ਼ਿਆਦਾ ਤੋੜ ਕੇ ਕਰਨ, ਜਿਹੜਾ ਤੋੜ ਲਿਆ ਉਹਨੂੰ ਚੂਪ ਕੇ ਜਾਣਾ।
ਜਿਹੜੀ ਮਾਂ ਹੈ ਨਾ ਮਾਂ, ਉਹ ਨੁਕਸਾਨ ਕਰਦੀ ਹੈ ਆਪਣੇ ਜਾਪਾ ਜਵਾਕਾਂ ਵਾਸਤੇ।
ਆਹੋ ਉਹਦਾ ਹੈਗਾ ਉਹਨੇ ਕਰਨਾ ਹੀ ਆ ਉਹਨੂੰ, ਉਹਨੇ ਜਵਾਕਾਂ ਦਾ ਫਿਕਰ ਆ, ਮਾਂ ਨੂੰ ਹੁੰਦਾ ਹੋ ਬਸ ਫਿਰ
ਹੋਰ ਕਿ ਹੁਣ ਤਾਂ ਉਰ ਤੇ ਜਾਣਾ ਕਿਹੜੀ ਸਾਈਡ ਨੂੰ? ਬਾਹਰ ਹੀ ਬਾਹਰ ਜਾਣਾ।
ਆਹ ਜਗ੍ਹਾ ਐਂ ਲਾ ਜਾਣਗੇ ਨਾ ਬਸ ਆ ਸਾਫ ਹੈ ਇੱਧਰ ਨੂੰ ਆਏ ਲੱਗ ਜਾਣਾ।
ਲੈ ਬਈ, ਆਪਣਾ ਬੰਨਾ ਪਾਰ ਹੋ ਗਿਆ, ਇਹ ਹੁਣ ਆ ਗਿਆ
ਇਹ ਆ ਗਿਆ ਝੱਲੀਆਂ ਦਾ ਬੰਨਾ,
ਝੱਲੀਆਂ ਦਾ ਬੰਨਾ, ਇਹਦੇ ਗਾਂ ਭਾਵਾਲ ਦਾ।
ਆ ਭੌਲ ਚ ਵੜ ਜਾਣਾ ਆਪਾਂ ਨੇ ਜਾ ਕੇ ਹੁਣ।
ਇਹ ਜ਼ਮੀਨ ਤੇਰੀ ਇਹ ਭਾਵਾਲ ਚ ਕਿ ਤੇਰੀ ਪੈਂਦੀ ਆ?
ਨਹੀਂ ਮੈਂ ਕਹਿੰਦਾ ਭੌਲ ਚ ਆ ਕੇ ਨਾ ਝੱਲੀਆਂ ਇੱਥੇ ਰਹੀ ਖਤਮ ਹੋ ਜਾਂਦੀ ਆ, ਬੰਨਾ ਆਹੀ ਹੋ ਗਿਆ ਖਤਮ ਇੱਥੇ ਦੀ।
ਨਹੀਂ, ਮੈਂ ਕਿਹਾ ਝੱਲੀ ਪੈਂਦੀ ਤੇ ਮੈਂ ਕਹਿੰਦਾ ਹਾਂ ਵਾ ਠੀਕ ਆ।
ਇਹ ਭੌਲ ਚ ਆ ਗਈ ਪਤਾ
ਜਿੱਥੇ ਤੱਕ ਦੱਸਦਾ ਤੈਨੂੰ ਫਿਰ ਮੈਂ, ਇੱਥੇ ਤੱਕ ਆਉਂਦੀ ਆ ਤੇਰੀ ਆਹ ਮੋਟਰਸਾਈਕਲ ਖੜਾ ਆਪਣਾ, ਜਿੱਥੇ ਤੱਕ ਮੋਟਰਸਾਈਕਲ ਖੜਾ ਆਪਣਾ।
ਇਹ ਤਾਂ ਝੱਲੀਆਂ ਦੀ ਜਿਵੇਂ ਵੀ ਹੋਊਗੀ ਯਾਰ।
ਹੁਣ ਗੱਲ ਮੇਰੀ,
ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਦੱਸਦਾ, ਇਹ ਨਾ ਜਿਹੜਾ ਉਹ ਉੱਥੇ ਤੇ ਆਏ ਚਲੇ ਗਿਆ, ਉਹ ਜਿੱਥੇ ਖਜੂਰ ਖਾਂ ਖੜੀ ਆ ਉਹ ਬੰਨਾ ਹੈ।
ਮੈਂ ਤੈਨੂੰ ਉਹੀ ਆਹ ਮੇਰਾ ਮੋਟਰਸਾਈਕਲ ਖੜਾ ਇੱਥੇ ਮੇਰਾ, ਇਹ ਬੰਨਾ ਹੀ ਆ ਮੱਲਾ, ਇਹ ਇਹ ਭਾਵਲ ਪੈ ਜਾਂਦਾ ਹੁਣ ਇਹ।
ਹਾਂ ਇਹ ਬੰਨਾ ਹੈ, ਇਹ ਭਾਵਾਲ ਭਾਵਾਲ ਨਹੀਂ ਝੱਲੀਆਂ ਪੈਂਦਾ। ਆਹ ਉਹ ਉਹ ਤਾਂ ਗਾਹਾਂ ਭਾਵਾਲ ਪੈਣਾ।
ਆ ਆ ਭਾਅ ਆ ਭਾਅ ਵਾਲਾ ਆਹ ਤਾਂ ਆਹ ਤਾਂ ਚੱਲੀਆਂ ਚੱਲੀਆਂ, ਆਹ ਤਾਂ ਸਾਰੀ ਜ਼ਮੀਨ ਇੱਥੇ ਚੱਲੀਆਂ ਦੀ ਇਸ ਆਏ ਨੂੰ।
ਹਾਂ ਝੱਲੀਆਂ ਚਲੇਗੀ।
ਇਹਦੇ ਤੇਰੇ ਤੇ ਗਾਹਾਂ ਆਹ ਭਾਅ ਵਾਲਾ ਆ ਗਿਆ ਤੇਰਾ।
ਹਾਂ ਆ ਦੋ ਸਾ ਉਹ ਹੋ ਗਿਆ, ਹੋ ਗਿਆ, ਹੋ ਗਿਆ, ਲੱਠ ਗਿਆ, ਇਹ ਇਹ ਹੋ ਗਿਆ, ਇਹ ਆ ਗਿਆ, ਉਹ ਹੋ ਜਾਂਦਾ ਲੱਟ ਗਿਆ।
ਆ ਸਾਹਾ, ਉਹ ਸਾਹਾ ਹੋ ਗਿਆ। ਲੈ
ਦੇਖ ਲੈ ਕੋਲ ਤੇ ਹੀ ਖਾ ਲੱਟ ਕੇ ਉਰੀ ਬੈਠਾ ਤਾਂ
ਸੌਰੀ ਬਾਈ, ਕੈਦੇ ਨਹੀਂ ਹੋਇਆ ਕੈਮਰੇ 'ਚ, ਮਾਫ ਕਰਿਓ।
ਲੱਟ ਗਿਆ, ਉਰੀ ਦਾ ਗਿਆ ਉਰੀ ਦੇ।
ਆ ਕੋਲੇ ਬੈਠਾ ਤਾਂ ਉਰੀ ਬੈਠਾ ਤਾਂ ਪੈਰਾਂ ਕੋਲੇ।
ਦੇਖ ਲੈ ਗੱਲਾਂ ਸੁਣ ਕੇ ਗਿਆ ਇਹਨੇ, ਕਹਿੰਦਾ ਆ ਜਾਓ।
ਹਾਂ
ਹੈਂ, ਤਾਂ ਹੀ ਮੈਂ ਕਹਿੰਦਾ ਉਰੇ ਦਿਨ ਵਿੱਚ ਬੈਠੇ ਰਹਿਣ, ਕੁਝ ਵੀ ਨਹੀਂ ਪਤਾ ਲੱਗਦਾ ਯਾਰ।
ਦੇਖਦਾ ਹੀ ਨੌਕਟ ਦੇਖਿਆ ਇਹ ਆ ਸਪੀਡ ਤੇ ਗੱਡੀ ਗਿਆ, ਦੋ ਜਗ੍ਹਾ ਕਰੀਆਂ ਹਨ।
ਹਾਂ, ਖਰਗੋਸ਼ ਹੈ ਤਾਂ ਸਾਲਾ ਛਾਲ ਬਹੁਤ ਮਾਰਦਾ।
ਆ ਤਕੜਾ ਤਾਂ ਖਰਗੋਸ਼ ਹੈ, ਹੈ ਆਹ ਬਹੁਤ ਤਕੜਾ ਤਾਂ, ਸੱਤ ਅੱਠ ਕਿਲੋ ਦਾ ਜ਼ਿਆਦਾ ਹੋ ਗਿਆ, ਪਰ ਤਕੜਾ ਤਾਂ
ਲੈ ਖਰਗੋਸ਼ ਇਹਦਾ ਸੱਤ ਅੱਠ ਕਿਲੋ ਦਾ ਹੈ, ਸੱਤ ਅੱਠ ਕਿਲੋ ਦਾ ਦਾ ਫੇਰ। ਹਾਂ ਨਾ, ਛੇ ਸੱਤ ਕਿਲੋ ਤਾਂ ਹੈਗਾ ਤਾਂ ਹੈ ਬਾਈ।
ਆਹੂੰ ਤਾਂ ਹੋਊਗਾ।
ਹਾਂ
ਮੈਂ ਕੁਝ ਹੋਰ ਸਮਝ ਗਿਆ ਨਾ, ਉਹ ਟੋਟਲ ਭਾਰ ਹੈਗਾ ਸੱਤ ਕਿਲੋ, ਮੈਂ ਦੂਆ ਲਾ ਲਿਆ।
ਤੈਂ ਅਬ ਨਾ ਨਾ ਛੇ ਸੱਤ ਕਿਲੋ ਪੂਰਾ ਪਰ ਪਾਰ ਹੋਊਗਾ ਇੰਨਾ।
ਬਹੁਤ ਬੜਾ ਦਾ
ਹਾਂ
ਆਹ ਕਹਿੰਦਾ ਤੇਰਾ ਵੀ, ਆਹ ਕਹਿੰਦਾ ਤਕੜਾ ਬਾਈ, ਆਹ ਕਹਿੰਦਾ ਤਕੜਾ ਚ ਤੇਰਾ ਵਾਲਾ, ਆਹ ਕਹਿੰਦਾ ਤਕੜਾ।
ਇੱਥੇ ਤੇ ਗੰਨਾ ਆਪਣਾ ਆਹ ਆਪਣੀ ਚੱਲ ਗਿਆ ਉੱਥੇ ਹੈ। ਗੰਨਾ ਸਾਰਾ ਹੀ ਤਕੜਾ ਗਿਰ ਗਿਆ, ਗੋਲਣੀ ਮਾਰ ਗਿਆ ਹੁਣ,
ਅੱਛਾ ਆਹ ਆਹ ਗੋਡਨੀ ਮਾਰੀ ਬੈਠਾ ਤਾਂ ਹੀ ਮੈਨੂੰ ਲੱਗਦਾ ਪਤਾ।
ਗੋਲਣੀ ਮਾਰ ਗਿਆ ਇਹ ਤਕੜਾ ਨਾ ਦੇਖ ਇਹਨੂੰ, ਇਹਦੇ ਵੀ ਤਕੜਾ ਤਾਂ ਇਹ। ਇਹ ਕਿਹੜੇ ਗੋਲਣੀ ਲਾ ਲਈ ਗੰਨੇ ਨੇ ਹੈ। ਉਹ ਵੀ ਅਠਾਰਾਂ ਹੀ ਆ, ਆ ਵੀ ਅਠਾਰਾਂ ਹੀ ਆ।
ਆਹ ਤਾਂ ਵਧੀਆ, ਇਹ ਤਾਂ ਅੱਛਾ ਹੈ ਬਾਈ।
ਇਹ ਤੇ ਗੋਲਣੀ ਨਹੀਂ ਮਾਰੀ ਬਸ। ਹਾਂ ਉਹ ਉਹਦੇ ਹੀ ਬੜਾ ਦਾ, ਉਹ ਉਹਦੇ ਹੀ ਬੜਾ ਦਾ। ਆਹ ਤੱਗੀ ਸਾਰੀ ਉਹ ਛੋਟੀ ਜ਼ਮੀਨ ਦੀ ਹੈ, ਸਾਰੀ ਉਹ ਤੱਗੀ ਇਹ ਛੋਟੀ ਜ਼ਮੀਨ ਹੈ।
ਹਾਂ
ਹੁਣ ਇਹ ਜਿਹਾ ਹੁਣ ਹੋਰ ਹਾਂ
ਪੈਰ ਰੱਖਿਆ ਹੋਇਆ ਦੱਸ ਦਿੰਦਾ ਬੰਦੇ ਨੂੰ ਵੀ ਜ਼ਮੀਨ ਕਿਹੀ ਜੀ ਹੈ। ਆਹ ਤਾਂ ਤੇਰੀ ਜ਼ਮੀਨ ਤੇ ਗੰਨਾ ਬੀਜਿਆ ਨਾ, ਇਹ ਜ਼ਮੀਨ ਗੰਨੇ ਵਾਲੀ ਸੀ।
ਹਾਂ ਗੰਨੇ ਵਾਲੀ ਦੀ।
ਮਨ ਨਾ ਮਨ ਬਹੁਤ ਸੋਹਣੀ ਜ਼ਮੀਨ ਤੀ ਗੰਨੇ ਵਾਸਤੇ।
ਹੂੰ ਹੂੰ ਗੰਨੇ ਵਾਲੀ ਦਾ ਗੰਨਾ ਮਾੜਾ ਖੜਾ ਯਾਰ, ਦੇਖ ਤਾਂ ਤੂੰ
ਹੋਰ ਕਿਆ ਦਾ ਦੇਖ ਤਾਂ ਸਹੀ, ਖੜਦਾ ਕੋਲ ਦੇਖੀ ਮੈਂ ਕਿੱਡਾ ਕਿੱਡਾ ਖੜੀ, ਮੈਂ ਵਿੱਚ ਜਾ ਕੇ ਦਿਖਾਵਾਂ ਕਿੱਡਾ ਕਿੱਡਾ ਹੋਇਆ ਉਹ ਗੰਨਾ।
ਭਾਈ, ਇਹ ਵੀ ਬਹੁਤ ਪਾਇਆ, ਸੇਵਾ ਬਹੁਤ ਕਰੀ ਅਸੀਂ।
ਲੈ ਆਹ ਸਿੱਧਾ ਖੜਾ ਗੰਨਾ ਬਣਾ ਕੇ ਗਿਰਿਆ ਵਾ ਇਹ।
ਲੈ ਆ ਸਿੱਧਾ ਖੜਾ ਇਹਨੂੰ, ਲੈ
ਲਾਉਣ ਦੇ ਲੈ, ਆਹ ਦੱਸੋ ਭਾਈ। ਲੈ ਮੇਰਾ ਬਾਹਰ ਆ, ਮੂੰਹ ਵੀ ਦਿਖਣਾ ਚਾਹੀਦਾ ਤੇਰਾ।
ਲੈ ਮੂੰਹ ਦੇਖ ਲੈ, ਲੈ ਲੈ
ਹੋਰ ਬਾਹਰ ਮਾਰ ਬਾਹਰ ਨੂੰ। ਲੈ ਭਾਈ ਆਹ ਦੇਖੋ, ਇਹ ਖੜਾ ਮੈਂ ਪਿੱਛੇ ਹੁੰਨਾ।
ਇਹਨਾਂ ਤਾਂ ਬਹੁਤ ਦਰਦ ਕੱਢਿਆ ਮੈਨੇ
ਚਾਚੇ ਵਰਗੇ ਇੱਕ ਦੋ ਢਾਈ ਬੰਦੇ ਲਾ ਵਾਲਾ।
ਲਾਈ ਗਿਆ ਬੰਦੇ ਕਿੰਨੇ ਆ।
ਲੈ ਵੀ ਚਲਾ ਆਪਦੀ ਮੋਟਰ,
ਚਲਾਤੀ ਭਾਈ, ਛੱਡਤੀ, ਚੱਲੀ ਜਾ ਹੁਣ। ਤਿੰਨ ਦੋ ਤਿੰਨ ਦਿਨ ਆਰਾਮ ਹੈ। ਹੋ
ਕਿੰਨਾ ਟਾਈਮ ਲਾਊਗੀ?
ਤਿੰਨ ਦਿਨ ਮੈਂ ਭਰੂਗੀ, ਰਾਤ ਦਾ ਬੰਦ ਕਰਨੀ ਪੈਣੀ ਆਲੇ ਵਾਲੇ ਪਾਣੀ ਭਰਨੇ ਤੇ। ਅੱਜ ਲੇਟ ਆਈ ਹੈ, ਕੱਲ ਫਲਟ ਪੈ ਗਿਆ ਲਾਈਟ ਮਾ ਆਏ ਕੱਲ ਵੀ ਤੇ ਚਲਾਉਣ। ਹੁਣ ਤਾਂ ਭਰਦੀ ਹੈ ਹੁਣ ਗੰਨੇ ਨੂੰ ਇੱਕ ਵਾਰੀ, ਠੀਕ ਨੀ ਗੱਲ?
ਲੈ ਫਿਰ ਹੁਣ ਚੀਜ਼ ਦਿਖਾ ਮੈਂ ਇੱਕ।
ਮਰੂੰਦ ਖਾ ਲਾ, ਆ ਜਾ।
ਬਾਈ ਮੈਂ ਤਾਂ ਦੂਰ ਤੇ ਲੱਗਿਆ ਕਿਤੇ ਅਨਾਰ ਹੈ।
ਯਾਰ ਨਹੀਂ ਹੈਗਾ ਮਰੂੰਦ
ਹਰ ਜਾ ਮੈਂ ਭੁਲੇਖਾ ਮੈਨੂੰ ਪਿਆ, ਇੱਧਰ ਦੇਖ, ਮੈਂ ਭੁਲੇਖਾ ਤੁਹਾਨੂੰ ਭੁਲੇਖਾ ਪਾਉਂਦਾ ਹੁਣ। ਆਹ ਦੇਖੋ ਵੀ ਦੇਖੋ ਵੀ ਲੱਗਦੇ ਕਿ ਨਹੀਂ ਅਨਾਰ, ਲੱਗਦੇ ਕਿ ਨਹੀਂ ਹੈ?
ਹੋਰ
ਹੈ ਇਹਨੂੰ ਤੋੜ ਹੁਣ ਇਹ
ਤੋੜ ਲਾ।
ਲੈ
ਇੱਕ ਮੈਂ ਹੁਣ ਖਾਣਾ ਘਰਾਂ ਜਾ ਕੇ ਭੁੰਨ ਕੇ ਭੁੰਨ ਕੇ ਖਾਣਾ।
ਭੁੰਨ ਗਏ ਕਿੱਦਾਂ?
ਮੈਨੂੰ ਕਹਿੰਦਾ ਬੰਦਾ, ਕਹਿੰਦਾ ਖੁਰਕੀ ਜੇ ਹੋਈ ਵੀ ਤੈਨੂੰ, ਜੇ ਤੈਨੂੰ ਖੁਰਕੀ ਹੋ ਗਈ, ਗਲੇ ਮਾ ਖਰਾਬ ਹੈ, ਭੁੱਕੀ ਵਾਲਾ ਮਨ ਖਾਈਏ ਕਰੀ ਜਾਂਦਾ ਖੰਘਦਾ ਖੁੱਲ ਖੁੱਲ ਵੀ ਕਿਹੜਾ ਭੁੱਕੀ ਖਾਂਦਾ ਖਾਂਦਾ ਹੁੰਦਾ।
ਆ ਹੂੰ ਹੂੰ
ਮੈਂ ਭੁੱਕੀ ਦਾ ਮੈਂ ਖਾਂਦਾ ਨਹੀਂ ਹੈਗਾ, ਮੈਂ ਖੰਘ ਥੜੀ ਹੋਊਗੀ ਹੋ ਵੀ। ਮੈਂ ਦਸ ਪੰਦਰਾਂ ਦਿਨ ਗਏ ਲਾਲ ਪਿਆ ਵਿੱਚ।
ਉਹ ਲਾਲ ਪਿਆ।
ਕਹਿੰਦਾ ਮਰੂਦ ਭੁੰਨ ਲਾ ਫਿਰ ਕੱਕੇ, ਮਰੂਦ ਭੁੰਨ ਕੇ ਕਹਿੰਦਾ ਇਹਨੂੰ ਛਿੱਲ ਕੇ ਉੱਪਰ ਤੇ ਫੇਰ ਖਾ ਵੱਢ ਕੱਟ ਕੇ, ਵੀ ਖੰਘ ਸਾਰੀ ਚੱਕ ਦੂ, ਗਲਾ ਸਾਫ਼ ਕਰ ਦੂਗੀ ਇਹ ਖੁਰਕੀ ਜੀ।
ਹੂੰ
ਮੈਂ ਦੇਖ ਲੈਂਦਾ ਇਹ ਵੀ ਕੰਮ ਕਰਕੇ। ਹੁਣ ਮੈਂ ਦੋ ਤਿੰਨ ਲਿਆਂਦਾ ਘਰ ਨੂੰ, ਇਹਨਾਂ ਨੂੰ ਖਾਂਦਾ ਫਿਰ ਵੀ ਗੱਲ ਬਣਦੀ। ਉੱਪਰ ਬਹੁਤ ਮੋਟੇ ਆ ਦੇਖੋ, ਉਹ ਉਹਦੇ ਕਹੀ ਲੱਗੇ ਸਾਲੇ ਉੱਪਰ, ਹੁਣ ਚੜ੍ਹ ਨਹੀਂ ਹੋਣਾ ਹੈ ਬਈ। ਬਹੁਤ ਮੋਟੇ ਆ ਸਾਲੇ ਸਿਰੇ ਜਾ ਕੇ ਨਾ, ਉਹ ਉਹਦੇ ਕਹੀ ਲੱਗੇ ਐਡੇ ਲੱਗੇ ਵੇ ਉਹ ਉੱਪਰ ਦੋ ਹੈ।
ਉਹ ਦੇਖ ਤੂੰ ਹੋਰ ਕਿ ਆਹ ਦੇਖ ਲੈ ਆਈਟਮ।
ਹਾਂ, ਹੁਣ ਉੱਥੇ ਜਾਣਾ ਜਾ ਨਹੀਂ ਹੋਣਾ ਕਿ ਚੜ੍ਹ ਜਾਵਾਂ
ਲੈ ਤੋੜਨਾ ਬੂਟਾ
ਮੈਂ ਜਾਊਂਗਾ ਤਾਂ ਵੈਨ ਸੱਚੇ
ਰਹਿਣ ਦੇ।
ਹਟ ਜਾ ਫਿਰ ਐਂ ਕਰਕੇ ਦੇਖਣਾ ਮੈਂ ਟੇਢਾ।
ਕਿਆ ਕਰਨੇ ਦੇ ਬੂਟੇ ਹੁਣ ਹੇਠਾਂ ਤੋੜਾ ਆਈ ਸਾਰੇ ਪੱਕੇ ਆ ਤੇ ਖਾ ਲੈਂਦੇ ਕਿਸੇ ਛੋਕਾ ਛੱਡ ਦੇ।
ਉਹ ਤੋੜਨੇ ਉਹ ਪੱਕੇ ਪੱਕੇ ਜ਼ਿਆਦਾ ਉਹ ਉਸਲੇ ਕੌਣ ਨੇ ਖਾ ਲੈਣੇ, ਕੋਠੇ 'ਤੇ ਚੜ੍ਹ ਨਹੀਂ ਹੋਣਾ।
ਨਹੀਂ ਆ ਖਾ ਲੈ ਤੋੜ ਕੇ ਆਪਣੇ ਵਾਸਤੇ ਹੇਠਾਂ ਦੇ ਆਪਣੇ ਦੇ ਦਿੱਤੇ, ਉਹ ਜਾਨਵਰਾਂ ਵਾਸਤੇ ਉੱਪਰ ਵਾਲੇ।
ਕੱਲ੍ਹ ਨੂੰ ਲਿਆਉਂਗਾ, ਕੱਲ੍ਹ ਨੂੰ ਲੈ ਜੂੰਗਾ ਹੋਰ
ਆਹ ਇਹ ਬੜੀ ਘੰਟਾ ਦਾ ਸਵਾਦ ਬਹੁਤ ਆ।
ਸਵਾਦ ਕੇ ਕਾਹਨੂੰ ਕਹਿੰਦਾ ਬਹਿ ਬਹਿ ਕਰਾਉਂਦੇ ਸਾਲੇ, ਮੈਂ ਖੂਨੇ ਪਿਆ ਹੈ ਲਾਲ ਪਏ ਆ।
ਹੂੰ ਲਾਲ ਪਏ ਨਾਲ ਬਾਈ ਦੇਖ, ਇਹੋ ਜਿਹਾ ਕਦੇ ਅਮਰੂਦ ਦੇਖਿਆ ਤੁਸੀਂ?
ਆ ਉੱਪਰ ਤੇ ਐ ਲੱਗਦਾ ਜਕਣਾ, ਉੱਪਰ ਤੇ ਵੀ ਲਾਲ, ਵਿੱਚ ਤੇ ਵੀ ਲਾਲ, ਹਾਂ ਉੱਪਰ ਤੇ ਵੀ ਲਾਲ ਆ, ਵਿੱਚ ਤੇ ਵੀ ਲਾਲ ਹੈ।
ਲਾਲ ਲਾਲ ਰੰਗ ਦਾ ਅਮਰੂਦ ਲੈ ਵਿੱਚ ਤੇ ਵੀ ਲਾਲ ਆ। ਪਤਾ ਨਹੀਂ ਕਿਹੜਾ ਬੀਜ ਆ ਇਹ, ਪਤਾ ਨਹੀਂ ਆਹ ਆਹ ਬੂਟਾ ਪਤਾ ਨਹੀਂ ਕਿਹੜਾ ਬੀਜ ਆ, ਮਿਕਸ ਬਰੀਡ ਜੀ ਲੱਗਦੀ ਮੈਨੂੰ ਇਹ ਕੋਈ ਹੈ।
ਨਾ ਸਿਕੰਦਰ ਵਰਗਾ ਲਾਲ ਨਿਕਲਦਾ, ਕਿਆ ਹੁੰਦਾ ਸਿਕੰਦਰ ਹੁੰਦਾ, ਸਿਕੰਦਰ ਉਹ ਲਾਲ ਹੈ।
ਚੁਕੰਦਰ
ਹਾਂ
ਬੀਟ ਰੂਟ
ਹੈ ਤੂੰ ਵੀ ਮਿੱਠਾ
ਤਾਂ ਪਾਣੀ ਕਿੱਧਰ ਪੈਂਦਾ ਹੁਣ?
ਪਾਣੀ ਐ ਨਹੀਂ ਛੱਡਤਾ ਮੈਂ ਹੁਣ, ਮੈਂ ਛੇ ਵੀ ਨਹੀਂ ਛੱਡਤਾ,
ਖਾ ਵੀ ਨਹੀਂ ਜਾਂਦਾ।
ਖਾਲ ਨੂੰ ਵੀ ਛੱਡਤਾ, ਨੱਕੇ ਵੀ ਛੱਡਤਾ, ਉੱਧਰ ਨੱਕਾ ਵੀ ਪੈਂਦਾ ਇਹਨੂੰ।
ਅੱਛਾ
ਖਾਲ ਨੂੰ ਘੱਟ ਜਾਂਦਾ ਪਾਣੀ ਉਰੇ ਤੇ, ਖਾਲ ਨੂੰ ਜਾਂਦਾ ਘੱਟ ਉਰੇ ਤੇ
ਉਹ ਅੱਛਾ ਪੈ ਪੈ ਪੈਂਦਾ ਵੀ ਹੋਈ ਆ।
ਉਹ। ਹਾਂ ਪੈਪ ਉਹ ਦੂਆ ਪੈਪ ਜਾਂਦਾ ਸਿੱਧਾ, ਉਹ ਨੱਕੇ ਤੇ ਭਰੂਗਾ ਫਿਰ। ਮੈਂ ਚੱਲ ਇੱਧਰ ਪੈ ਜੂਗਾ ਮਾੜਾ ਮੋਟਾ, ਠੀਕ ਨੀ?
ਹੂੰ
ਹੋਰ ਕਿਆ
ਗੰਨਾ ਬਈ ਵਾਕਈ ਘੈਂਟ ਆ,
ਗੰਨਾ ਪੂਰਾ ਘੰਟਾ ਬਾਈ
ਹਾਈਟ ਬਹੁਤ ਆ। ਆ ਮੋਟਰ ਦੀ ਹਾਈਟ ਆ, ਗੰਨੇ ਦੀ ਹਾਈਟ ਆ।
ਲਾਹੌਰ
ਮੋਟਰ ਵੀ ਸੁੱਖ ਨਾਲ ਦੂਜੀ ਮੋਟਰ ਨਾਲ ਉੱਚੀ ਆ ਇਹ।
ਹੋਰ ਅਜੇ ਤਾਂ ਆਹ ਆਹ ਮੇਰੇ ਡੋੜ ਦੇ ਟੇਢੇ ਹੋ ਗਏ। ਇੱਧਰ ਦੇਖ ਸਾਈਡ ਪਰ ਤੇ ਗੰਨਾ ਤੂੰ ਉਰੇ ਤੇ ਜਿਹੜਾ ਪਚਾਸੀ ਗੰਨਾ ਤਾਂ ਆਪਣੇ ਵਾਲਾ ਉਹ ਥੋੜਾ ਜਿਹਾ ਟੇਢਾ ਹੋਇਆ, ਉਹ ਗੁੜਨੀ ਮਾਰ ਗਿਆ।
ਬੱਲੇ ਬੱਲੇ। ਹੂੰ ਹੂੰ
ਆਹ ਗੰਨਾ ਖੜਾ, ਇਹ ਨਹੀਂ ਹਿੱਲਿਆ ਹੈਗਾ, ਉਹ ਗੁੜਨੀ ਮਾਰ ਗਿਆ ਗੰਨਾ। ਉਹ ਵੀ ਕੱਦ ਬਹੁਤ ਆ ਗੰਨੇ ਦਾ।
ਉਹ ਅਲੱਗ ਹੀ ਪਛਾਣ ਆਉਂਦੀ ਵੈਸੇ।
ਹਾਂ, ਕੱਦ ਉਹਦਾ ਵੀ ਬਹੁਤ ਆ ਗੰਨੇ ਦਾ।
ਆਹ ਗੰਨਾ ਦੇਖ ਲਾ, ਜਿਹੜਾ ਗੰਨਾ ਖੜਾ ਤੇ ਆਹ ਸੱਜੇ ਹੱਥ ਆਹ ਵਾਲਾ
ਹੂੰ ਹਾਂ, ਇਹ ਇਹਦਾ ਬਹੁਤ ਪਚਾਨਵੇਂ।
ਪਚਾਨਵੇਂ ਆ।
ਹਾਂ,
ਹੂੰ ਜਾਂ ਆਪਾਂ ਇੱਕ ਵਾਰ ਦੇਖਣਾ ਤੇ ਗੰਨਾ ਆਪਾਂ, ਜਦ ਇਹ ਗੰਨਾ ਆਪਣੇ ਗੰਨਾ ਉਹ ਤਕੜਾ ਲੱਗਦਾ ਤਾ ਆਹ ਵਾਲਾ ਗੰਨਾ।
ਉਹਦਾ ਅਠੱਤੀ ਛੁੱਟੀ ਲੱਗਦਾ ਉਹਨੂੰ। ਹੂੰ ਹੂੰ ਦੇਖ ਲੈ।
ਹੁਣ ਦੇਖ, ਹੁਣ ਕੋਈ ਮੁਕਾਬਲੇ ਚ ਨਹੀਂ ਹੈਗਾ।
ਹੋਰ ਕਹਿੰਦੇ ਕਿ ਆਪ ਪਾਉਂਦੇ ਤੁਸੀਂ?
ਹੂੰ
ਮੈਂ ਕਿਹਾ ਪਾਉਂਦੇ ਤਾਂ ਰਹੇ ਆ ਬਾਈ, ਹੋਰ ਕਿਆ ਕਰਦੇ ਆ ਬਾਕੀ। ਅਸੀਂ ਸੱਤ ਅੱਠ ਵਾਰੀ ਵਿੱਚ ਘੁੰਮ ਲੜਾਈ ਕਰਨੇ ਨੂੰ, ਹੋਰ ਤਾਂ ਕੁਝ ਨਹੀਂ ਕਰਿਆ ਅਸੀਂ ਇਹਨੂੰ, ਹੈ ਕਿ ਨਹੀਂ?
ਅਰੇ
ਸੇਵਾ ਨਾਲ ਹੀ ਜਿਹੜਾ ਕੁਛ ਹੈਗਾ।
ਨਹੀਂ, ਸੇਵਾ ਨਾਲ ਆ।
ਹਾਂ
ਗੰਨਾ ਤਾਂ ਆ ਵੀ ਦੇਖ ਲਾ।
ਹਾਂ
ਮੈਨੂੰ ਯਾਦ ਇੱਕ ਦਿਨ ਆਪਾਂ ਘੁੰਮ- ਆਏ ਦੇਖਣ ਆਏ ਤੇ ਮੀਂਹ ਜਿਹਾ ਪਿਆ ਹੋਇਆ ਤਾਂ ਇਹ ਗੰਨਾ ਆਦਾ ਤਕੜਾ ਆਪਣੇ ਨਾਲੋਂ।
ਹੂੰ
ਹੁਣ ਦੇਖ ਲੈ ਕਿਆ ਮੁਕਾਬਲਾ ਹੈਗਾ ਇਹਨਾਂ ਦਾ।
ਦੋਹੀ ਤੈਨੂੰ ਦੱਸਦਾ, ਸੇਵਾ ਨਾਲ ਹੈ ਸਭ।
ਆ ਆ- ਆ ਵੀ ਗੰਨਾ ਦੇਖ ਲਓ ਬਾਈ ਲੈ, ਇਹ ਆ ਵੀ ਦੇਖ ਲਓ ਗੰਨਾ ਖੜਾ।
ਹਾਂ, ਸੇਵਾ ਨਾਲ ਹੈ, ਸੇਵਾ ਨਾਲ ਹੈ ਬਾਈ, ਸੇਵਾ ਨਾਲ। ਪੰਮੇ, ਕਿਆ ਹਾਲ ਹੈ?
ਵਧੀਆ।
ਮਿਲੋ ਭਾਈ ਪੰਮੇ ਨੂੰ।
ਸਤਿ ਸ੍ਰੀ ਅਕਾਲ ਜੀ। ਪੈਪ ਇਕੱਠਾ ਕਰਨ ਲੱਗਿਆ ਹੁਣ।
ਪੈਪ ਇਕੱਠਾ ਕਰਨ ਲੱਗਾ, ਜੇ ਗੋਲ ਕਰ ਲੈਣਾ ਇਹਨੂੰ ਫੇਰ ਤਾਂ ਠੀਕ ਹੈ, ਸਾਲਾ ਪਾਣੀ ਨਿਕਲਦਾ ਇਹਦਾ।
ਸਤਿ ਸ੍ਰੀ ਅਕਾਲ ਜੀ। ਬਲ ਤਾਂ ਜਦੇ ਨਿਕਲਦਾ ਜੇ ਪਾਣੀ ਪਾਣੀ ਚੱਲਦੇ ਚੱਲਦੇ ਚ ਕੱਢ ਲੂੰਗਾ ਫੇਰ ਠੀਕ ਆ, ਨਹੀਂ ਤਾਂ ਇਹਦਾ ਵੀ ਔਖਾ ਹੀ ਆ।
ਇਹ ਵੀ ਸਾਲਾ ਆਕੜ ਜਾਂਦਾ ਨਾ ਪੈਪ ਸਾਲਮਾ। ਹਾਂ, ਹੋਰ ਹੁਣ ਆਏ ਆ ਨਾ, ਪੈਪ ਇਕੱਠਾ ਕਰ ਲਵਾਂ ਸਾਜੇ ਸਾਜੇ ਸਵੇਰੇ ਤਾਂ ਜਮਾ ਹੀ ਸਾਲਾ ਸੁੰਗੜ ਜਾਂਦੇ ਆ ਇਹ
ਸਵੇਰੇ ਕਿੱਥੇ ਨਾ
ਹੈ।
ਸਵੇਰੇ ਕਿੱਥੇ ਆਉਣਾ ਹੈ ਇਕੱਠਾ?
ਹੋਰ ਹੁਣ ਹੋ ਜਾਣਾ ਇਹਨੇ। ਮੈਂ ਵੀ ਜਾਣਾ ਖੇਤ ਕਿੰਨੀ ਨੂੰ ਭਾਈ, ਮੈਂ ਦੇਖ ਲਵਾਂ ਜਾ ਕੇ ਮੋਟਰ ਮਾਟਰ ਪਾਣੀ ਛੱਡਿਆ ਵਾ ਜੱਦਾ ਹੀ।
ਹੂੰ
ਗੱਗਾ ਦਾ ਪਤਾ ਨਹੀਂ ਕਿੱਥੇ ਸੈਲ ਕਰਿਆ, ਮੈਂ ਜੱਦਾ ਹੀ ਫਿਰਦਾ ਦੇਖ ਲੈ ਇੱਥੇ, ਕਹਿੰਦਾ ਗੱਡੀ ਤੋਂ ਆ
ਹੂੰ ਮੇਲਾ ਗੱਗੇ
ਕੰਮ ਗਿਆ ਵਾ ਤਾਂ ਮੈਂ ਮੈਂ ਕਿਤੇ ਵਿਹਲਾ ਫਿਰਦਾ ਅੱਜ।
ਆ ਕੰਮ ਗਿਆ ਵਾ ਤਾਂ ਇਹ।
ਨਾ ਸੈਲ ਦੱਸਦਾ, ਸੈਲ ਸੈਲ ਦੱਸਦਾ, ਦੇਖ ਲੈ
ਦੇਖ ਲੈ ਤੈਂ ਦੱਸਦਾ ਮੈਂ
ਹਾਂ
ਤੂੰ ਉੱਥੇ ਰੌਤਾ ਗਿਆ, ਉੱਥੇ ਗੱਡੀ ਧੋਣ ਗਿਆ ਪਤਾ ਕੋਲ ਜਾਇਆ ਆਉਂਦਾ, ਖੇਚ ਵਾਲੀ ਨਾਲੇ ਬੰਦ ਕਰਿਆ ਆਉਂਦਾ।
ਹਾਂ, ਲੈ ਕਿੱਧਰ ਜਾਂਦਾ? ਮੈਂ ਗੱਡੀ 'ਚ ਤਾਂ ਗੱਡੀ ਲੈ ਕੇ ਲੈ
ਉਹ ਮੋਟਰਸਾਈਕਲ ਲੈ ਜਾਂਦਾ ਉਹਨਾਂ ਦਾ ਖੇਤ ਦੇ ਕੋਲ ਤਾਂ, ਨਾਲੇ ਦੋ ਕਿੱਲਿਆਂ ਪਰ ਖੇਤ ਆ ਦੱਸ।
ਨਾ ਹੁਣ ਜਾ ਆਉਣਾ ਮੈਂ, ਹੁਣ ਕਿਆ ਲੱਗਣਾ ਉਹਨੂੰ
ਗੱਡੀ ਦਾ ਕੰਮ ਮੇਰਾ ਕੰਮ ਕੰਮ ਨਹੀਂ, ਦੇਖ ਲੈ।
ਹਾਂ,
ਹੈ?
ਮੇਰਾ ਕੰਮ ਕੰਮ ਨਹੀਂ, ਤੇਰਾ ਗੱਡੀ ਹੋਣਾ ਵੀ ਕੰਮ।
ਤਾਂ ਹੀ ਕੱਲ੍ਹ ਨੂੰ ਗੁਲਾਬ ਜਾਮਣਾ ਖਾਉਣੀ ਆ ਫਿਰ।
ਕੱਲ ਨੂੰ ਆ ਪਿਆ।
ਹਾਂ, ਕੱਲ੍ਹ ਨੂੰ ਜਾਣਾ, ਕੱਲ੍ਹ ਨੂੰ ਭੋਗ ਹੈ, ਪਰਸੋਂ ਨੂੰ।
ਹੂੰ
ਹਾਂ, ਕੱਲ੍ਹ ਨੂੰ ਮੇਲ ਹੈ, ਪਰਸੋਂ ਨੂੰ ਬ੍ਰੇਕ ਹੈ। ਬ੍ਰੇਕ ਵਾਲਾ ਕੰਮ ਖਰਾਬ ਹੈ ਸਾਲਾ ਯਾਰ, ਇੱਕ ਵਿਚਾਲੇ ਬ੍ਰੇਕ ਰੇਕ ਤੇ ਵਿਆਹ 'ਚ ਬ੍ਰੇਕ ਆ ਜਾਂਦੀ ਹੈ।
ਫਿਰ ਰਾਤ ਨੂੰ ਕਹਿੰਦੇ ਦੋ ਵਜੇ ਤੱਕ ਨੱਚੀ ਜਾਓ ਤੇ ਬਸ ਸੌਂ ਜਾਓ।
ਉਹ ਉਹ ਸਵਾਦ ਨਹੀਂ ਆਉਂਦਾ। ਗੱਲ ਗਹਿਲੇ ਵਿਆਹ ਚਾਹੀਦਾ ਜੀ ਦੂਏ ਦਿਨ, ਹੈ ਕਿ ਨਹੀਂ?
ਚਾਹੀਦਾ ਤਾਂ ਗੈਲ ਵੀ ਠੀਕ ਹੈ, ਬ੍ਰੇਕ ਵੀ ਠੀਕ ਹੈ, ਜਿੱਕਣਾ ਅਗਲੇ ਨੂੰ ਲੋਟ ਆ ਯਾਰ।
ਯਾਰ ਮੇਰੀ ਗੱਲ ਸੁਣ ਲੈ, ਹੁਣ ਤੂੰ ਮੰਨ ਕੇ ਚੱਲ ਤੂੰ ਵੀ ਬ੍ਰੇਕ ਜਾਣਾ ਤਾਂ ਪੈਲਸ ਵੀ ਹੁੰਦਾ, ਪੈਲਸ ਮਾ ਤਿਆਰੀ ਹੋਈ ਵੀ ਹੁੰਦੀ ਹੈ।
ਉਹ ਫਿਰ ਉਹਦੇ ਪਰ ਹੁੰਦਾ ਨਾ ਵੀ ਜਿਹੜੇ ਰਾਤ
ਪੰਗਾ ਦਾ ਪੰਗਾ ਦਾ ਬ੍ਰੇਕ ਨਹੀਂ ਇਹ ਕੰਮ ਦਾ ਪਾਇਆ ਵਿਆ, ਜਿਹੜੇ ਲੈ ਨਾ ਪੈਲਸਾਂ ਨੇ ਪਾਇਆ ਵਿਆ, ਪੈਲਸਾਂ ਨੇ ਪੈਲਸਾਂ ਨੇ ਪਾਇਆ ਵਿਆ ਤੇ ਪੈਲਸ ਨੂੰ ਕੋਈ ਨਹੀਂ ਜਾਣਾ ਮੰਨਦਾ ਸਮਾਨ ਉੱਥੇ ਜਾਂ ਬਣਾਉਣਾ ਬਣਾਉਣਾ।
ਜਿਹੜੇ ਰਾਤ ਨੂੰ ਨੱਚਦੇ ਆ ਫਿਰ ਉਹਨਾਂ ਨੇ ਸਵੇਰੇ ਐਂ ਕਰੀ ਜਾ ਸਵੇਰੇ ਐਂ ਕਰੀ ਜਾਣਾ ਉਹਨਾਂ ਨੇ। ਹਾਂ,
ਰਾਤ ਨੂੰ ਜਾਂਦੇ ਹਲਵਾਈ, ਸ਼ਾਮ ਨੂੰ ਡੀਜੇ ਤੇ, ਫਿਰ ਕੋਈ ਨਹੀਂ ਜਾਣਾ ਮੰਨਦਾ ਵੀ ਇਹ ਤਾਂ ਡੀਜੇ ਦੇਖਣੇ ਆ ਜੀ।
ਆਪਣਾ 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 ਆਹੋ ਇਹ ਵੀ ਹੈ, ਬਾਕੀ ਆਪਣਾ ਆਪਣਾ ਸਿਸਟਮ ਆ, ਜਿੱਕਣਾ ਅਗਲੇ ਨੂੰ ਲੋਟ ਆ।
ਹਾਂ, ਹੋਰ
ਜਿਕਣਾ ਤੈਨੂੰ ਲੋੜ ਆ ਤੈਂ ਆਪਣਾ ਕਰ ਲੈਣਾ, ਜਿਕਣਾ ਅਗਲੇ ਨੂੰ ਲੋੜ ਆ ਉਹਨੇ ਆਪਣਾ ਦੇਖ ਲੈਣਾ।
ਨਾ ਨਾ ਠੀਕ ਹੈ,
ਬਾਕੀ ਨਿਆਣਿਆਂ ਦੀ ਮਰਜ਼ੀ ਹੁੰਦੀ ਆ।
ਨਿਆਣੇ ਦੀ ਮਰਜ਼ੀ ਹੈ ਹੁਣ ਤਾਂ, ਹੁਣ ਸਿਆਣਿਆਂ ਦੀ ਮਰਜ਼ੀ ਥੋੜੋ ਹੈ, ਉਹਦਾ ਨਿਆਣੇ ਦੀ ਮਰਜ਼ੀ, ਜਿੱਧਰ ਮਰਜ਼ੀ ਕਰ ਲੈਣ, ਠੀਕ ਨਹੀਂ ਹੈ ਵੀ ਠੀਕ ਹੈ।
ਹਾਂ ਹੂੰ ਹੂੰ
ਚਲੋ ਸਮਾਂ ਬਦਲ ਗਿਆ ਹੁਣ,
ਸਭ ਕੁਝ ਬਦਲੀ ਜਾਂਦਾ ਵਕਤ ਗੱਲ।
ਹਾਂ ਵਕਤ ਨਾਲ ਸਭ ਕੁਝ ਬਦਲ ਗਿਆ।
ਜੇ ਆਪ ਵੀ ਬਦਲ ਜੂਗੇ ਤਾਂ ਚੰਗੇ ਆ, ਨਹੀਂ ਫਿਰ ਬਦਲਾ ਦਿੰਦਾ ਨਿਆਣੇ, ਬਾਪੂ ਐ ਨਹੀਂ ਕਰਨਾ, ਐ ਕਰਨਾ।
ਹੂੰ ਹਾਂ ਹੋਰ
ਹਾਂ
ਟਾਈਮ ਨਾਲ ਸਾਲਾ ਸਭ ਕੁਝ ਬਦਲ ਗਿਆ, ਦੇਖ ਲੈ।
ਉਹ ਤਾਂ ਫਿਰ ਹੈ ਹੋਊਗਾ।
ਹੂੰ
ਦਸ ਜਿੱਦਾਂ ਮਤਲਬ ਫੋਨ ਦਾ ਯੁੱਗ ਆਇਆ ਜਿੱਦਾਂ ਦੋ ਹਜ਼ਾਰ ਸਨ ਤੇ ਬਾਅਦ ਮੰਨ ਲਾ ਤੂੰ, ਦੋ ਹਜ਼ਾਰ ਤੇ ਪਹਿਲਾਂ ਇੰਨਾ ਉਹ ਨਹੀਂ ਤਾਂ ਹੈਗਾ।
ਜੱਦਾ ਬਦਲ ਗਿਆ ਜਦ ਤੇ ਤੂੰ ਹੁਣ ਸੋਨਾ, ਮੈਂ ਕਹਿੰਦਾ ਵਿਆਹ ਵੀ ਕੋਈ ਕਿਆ ਕਰ ਲੂਗਾ ਯਾਰ, ਸੋਨਾ ਤੇ ਕਿੱਥੇ ਫਿਰਦਾ ਹੁਣ, ਪੈਂਹਠ ਸੱਤਰ ਹਜ਼ਾਰ ਰੁਪਇਆ ਹੋਇਆ ਹੋਣਾ।
ਬਸ ਸੋਨਾ ਜ਼ਰੂਰੀ ਲੈਣਾ ਅਗਲੇ ਨੇ, ਜੇ ਪਾਉਂਗਾ ਤੂੰ ਤਾਂ ਗਲਾ ਹੀ ਵੱਢਣਾ, ਇਹਦੇ ਨਾਲ ਤਾਂ ਨਕਲੀ ਉਹ ਚੰਗਾ, ਪਾਈ ਤਾਂ ਫਿਰ ਜਿਹੜੇ ਪਤਾ ਲੱਗਦਾ। ਵਿਆਹ 'ਚ ਇੱਕ ਦੇਖ ਲਈ ਸੱਤਰ ਪਰਸੈਂਟ ਨਕਲੀ ਸੋਨਾ ਆਊਗਾ ਤੀਵੀਆਂ ਦੇ।
ਹੂੰ ਨਾ ਫਿਰ ਬਣਾਇਆ ਕਾਤੇ ਸੋਨਾ ਇਹ?
ਲੈ ਦੇਖ ਲਈ ਤੂੰ, ਆਰਟੀਫਿਸ਼ਲ ਲਿਆਉਣਾ, ਪੰਜ ਸੱਤ ਸੌ ਰੁਪਏ ਦੀ ਚੈਨ ਜੀ ਮਿਲ ਜਾਂਦੀ, ਉਹੀ ਪਾਈ ਫਿਰੀ ਜਾਣਾ, ਤੇਰੇ ਵਰਗੇ ਨੂੰ ਲੱਗਣਾ ਵੀ ਅਸਲੀ ਆ।
ਨਾ ਦੱਸ ਕਾਹਦੇ ਬਣਾਇਆ, ਬਣਾਇਆ ਕਾਹਦੇ ਪਹਿਲਾਂ ਸੋਨਾ, ਮੈਨੂੰ ਐ ਦੱਸ ਤੂੰ। ਆਓ
ਨਹੀਂ ਤਾਂ ਜਿੰਨਾ ਵਿਆਹ 'ਚ ਸੋਨਾ ਹੁੰਦਾ।
ਦੀਦੀ, ਓ ਦੀਦੀ ਦੇਖ ਲੈ,
ਉਹ ਭਾਈ ਪੰਮੇ ਦੀ ਗੱਲ ਸਹੀ ਆ।
ਨਹੀਂ ਸਹੀ ਆ, ਮੈਂ ਦੇਖਿਆ ਰਾਖੀ ਦਾ ਹੀ ਕੰਮ ਆ ਇਹ, ਰਿਸਕ ਹੀ ਰਿਸਕ ਆ।
ਇਹ ਤਾਂ ਰਾਖੀ ਦਾ ਹੀ ਕੰਮ ਹੈ, ਹੋਰ ਕਿਆ ਹੈ। ਜੇ ਬੈਂਕ ਮਾ ਬੈਂਕ ਮਾ ਰੱਖੇ ਵੀ ਜਿੱਕੜਾ ਹੁਣ ਬੈਂਕ ਮਾ ਉਲਟ ਵਿਆਜ ਦਊਗਾ, ਠੀਕ ਨਹੀਂ ਗੱਲ?
ਵਿਆਜ ਵੀ ਦਊਂਗਾ ਜੋ ਵੀ ਹੈ, ਰਿਸਕ ਹੈ ਉਹਦਾ।
ਰਿਸਕ ਤਾਂ ਇਹ ਹੋਊਗਾ ਬਾਈ, ਘਰ ਤਾਂ ਕੋਈ ਰੱਖਦਾ ਹੀ ਨਹੀਂ ਹੁਣ।
ਘਰਾਂ 'ਚ ਰੱਖੂੰਗਾ ਤਾਂ ਵੀ ਰਿਸਕ ਆ, ਹੁਣ ਜੇ ਰਾਤ ਨੂੰ ਕਿਤੇ ਜਾਊਂਗਾ ਪਾ ਕੇ ਤਾਂ ਵੀ ਰਿਸਕ ਆ। ਅਮਲੀ
ਨਾ ਨਾ ਵਿਆਹ ਸ਼ਾਦੀ ਜਾ ਕਢਾ ਲਿਆ, ਫੇਰ ਜਮਾ ਕਰਾਇਆ।
ਆਮਲੀ ਨੇ ਜਾਂਦਿਆਂ ਨਹੀਂ ਘੇਰ ਲੈਣੇ ਕਿਤੇ ਦੇਖ ਕੇ ਇੰਨਾ ਸੋਨਾ ਨਕਲੀ ਹੁੰਦਾ, ਨਕਲੀ ਹੋ ਚਾਹੇ ਅਗਲੇ ਨੂੰ ਤਾਂ ਅਸਲੀ ਓ ਲੱਗਣਾ।
ਅਰੇ ਮੇਰੇ ਕੋਲ ਮੇਰੇ ਮੇਰੇ ਕਹਿੰਦੀ ਬੁੜੀ ਚੈਨ ਆ, ਸਹੁਰੇ ਨੇ ਕੜਾ ਏ, ਇਹ ਲੱਕੜ ਜਮਾ ਪਏ ਆ।
ਉਹ ਤੂੰ ਹੀ ਨਾ ਦੱਸੀ ਜਾ ਕਿਤੇ ਤੈਨੂੰ ਰਾਤ ਨੂੰ ਚੱਕ ਲੈ ਜਾਵੇ ਕੋਈ ਲੋਕਰ ਦਾ ਨੰਬਰ ਪੁੱਛ ਕੇ ਵੀ ਆਏ ਦੀਦੀ ਚੱਲੀਏ, ਪਹਿਲਾਂ ਲੋਕਰ ਦਾ ਨੰਬਰ ਹੀ ਦੱਸ ਤੂੰ।
ਲੋਕ ਲਾ ਦੇ।
ਬਸ ਤੂੰ ਕਹ ਮੇਰੇ ਕੋਲ ਤਾਂ ਕੁਝ ਨਹੀਂ ਹੈਗਾ, ਇਹ ਜਿਹਾ ਜ਼ਮਾਨਾ ਹੁਣ।
ਆ ਲੋੜ ਹੀ ਨਹੀਂ ਪਾਉਣੀ ਦੀ ਕੁਛ, ਕਿਆ ਲੋੜ।
ਉਹ ਮੈਂ ਤਾਂ ਹੀ ਨਹੀਂ ਪਾਉਂਦਾ।
ਪਰ ਸੋਨੇ ਦਾ ਰੇਟ ਬਹੁਤ ਦੇਖ ਲੈ ਤੂੰ ਕਿਹੜੇ ਹਿਸਾਬ ਨਾਲ ਵੱਧ ਗਿਆ
ਬੰਦੇ ਘੱਟ ਪਾਉਂਦੇ, ਜਨਾਨੀਆਂ ਜ਼ਿਆਦਾ ਪਾਉਂਦੀਆਂ ਸੋਨਾ।
ਯਾਰ। ਪਿੰਡਾਂ ਮਾ ਤਾਂ ਘਟ ਗਿਆ ਜਮਾਂ ਹੀ।
ਮੈਂ ਕਹਿੰਦਾ ਪਿੰਡਾਂ 'ਚ ਹਲੇ ਜ਼ਿਆਦਾ, ਸ਼ਹਿਰਾਂ 'ਚ ਘੱਟ ਆ।
ਨਹੀਂ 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 ਬਹੁਤ ਘਟ ਗਿਆ ਹੁਣ ਪਿੰਡਾਂ ਦਾ।
ਹੂੰ
ਪਿੰਡ ਹੁਣ ਹਾਲਤ ਤਾਂ ਸਭ ਦੀ ਮਾੜੀ ਓ, ਸੋਨਾ ਕਿਆ ਪਾਉਣਾ।
ਜਿਹੜਾ ਪੁਰਾਣਾ ਉਹੀ ਪਾਈ ਜਾਣਾ, ਹੋਰ ਨਵਾਂ ਥੋੜ੍ਹਾ ਲੈ ਕੇ ਪਾਉਣਾ ਕਿਸੇ ਨੇ।
ਇਹ ਤਾਂ ਲਾਲੇ ਮਹਾਜਨ ਇਹ ਜਿਹੇ ਹੋ ਗਏ ਜਿਹੜੇ ਅਰਬਪਤੀ, ਇਹ ਜ਼ਿਆਦਾ ਪਾਉਂਦੇ ਆ।
ਉਹ ਤਾਂ ਹੁਣ ਹੀਰਿਆਂ ਪਰ ਆ ਗਏ, ਸੋਨਾ ਵੀ ਛੱਡ ਗਏ।
ਬਾ ਵਾਸਤੇ ਵੀ ਸੋਨਾ ਵੀ ਛੱਡ ਕੇ ਹੀਰਿਆਂ ਪਰ ਆ ਗਏ।
ਉਹਦਾ ਮੰਗਣੇ ਨੂੰ ਵਿਆਹ ਨੂੰ ਹੀਰੇ ਦੀ ਮੁੰਦੀ ਹੁੰਦੀ ਆ, ਸੋਨੇ ਦੀ ਮੁੰਦੀ ਗਈ ਆਈ ਹੁਣ।
ਫੇਰ ਇੱਥੇ ਕਾ ਪਾ ਲੈਣਾ, ਇੱਥੇ ਤਾਂ ਸਾਲੀ ਸਟੀਲ ਦੀ ਨਹੀਂ ਪਾਈ ਕਦੇ, ਪਿੱਤਲ ਦੀ ਨਹੀਂ ਪਾਈ। ਉਹ ਹੈ ਵੀ ਕਿਆ ਕੀਤਾ ਇਹ।
ਚਲੋ ਸ਼ੌਂਕ ਹੁੰਦਾ, ਕਈ ਮੈਂ ਦੇਖੇ ਆ ਪੰਜੇ ਉਂਗਲੀਆਂ ਜਵਾਈ ਫਿਰਦੇ ਹੁੰਦੇ ਆ।
ਹੂੰ ਦਿਖਾਵਾ ਏ। ਫਿਰ ਐਂ ਲਕੋਈ ਵੀ ਜਾਂਦੇ ਜਾਂ ਇਕੱਲੇ ਹੁੰਦੇ, ਫਿਰ ਐ ਐ ਕਰੀ ਜਾਂਦੇ ਫਿਰ ਵਿੱਚ ਨੂੰ ਵੀ ਕੋਈ ਹੋਰ ਨਾ ਕੋਈ ਸਾਲਾ ਗੁੱਟ ਲਾ ਦੇਵੇ।
ਵੀ ਕਿਤੇ ਇੱਥੇ ਤੇ ਵੇਤੀ ਤੇ ਲੈ ਜੂਗਾ।
ਨਾ ਠੀਕ ਹੈ ਗੱਲ ਹਾਂ ਹੈ ਹਾਂ
ਉਹ ਤਾਂ ਫੁਕਰੇ ਹੁੰਦੇ ਆ ਯਾਰ, ਫੁਕਰੇ ਆ। ਹੁਣ ਦਿਖਾਵਾ ਕਰਦੇ ਜਿਹੜੇ।
ਉਹ ਤਾਂ ਹੈ ਹੀ ਆ, ਸਿਸਟਮ ਆ ਚੱਲੀ ਜਾਂਦਾ ਜਿੱਕਣਾ ਹੈਗਾ।
ਆਹ ਨਾ ਠੀਕ ਹੈ। ਹੁਣ ਦੇਖਦਾ, ਹੁਣ ਮੇਰੀ ਗੱਲ ਸੁਣ ਲੈ, ਹੁਣ ਜਿਹਨੇ ਵਿਆਹ ਕਰਨਾ ਹੁਣ ਅਗਲਾ ਕਹਿੰਦਾ ਪਾ ਦਿਓ ਭਾਈ ਇਹਨੂੰ ਮੁੰਦੀ ਪਾ ਦਿਓ, ਧਮਕੀ ਨੂੰ ਪਾ ਦਿਓ, ਕੁੰਡਾ ਕਰਾਉਂਦਾ ਫਿਰ ਵੀ ਕੀਮਤ ਬਹੁਤ ਹੈ।
ਬਹੁਤ ਆ ਬਾਈ, ਸੱਤਰ ਹਜ਼ਾਰ ਰੁਪਈਆ ਤੋਲਾ ਯਾਰ ਹੁਣ।
ਸਮਝਿਆ ਗੱਲ? ਜੇ ਬੰਦਾ ਸਾਰੇ ਸੋਚੇ ਵੀ ਕੁਛ ਨਹੀਂ ਪੈਣਾ, ਇਸ ਤਿੰਨ ਕੱਪੜੇ ਮੈਂ ਕੁੜੀ ਲੈ ਜਾਣੀ, ਫਿਰ ਤਾਂ ਸਭ ਕੁਛ ਬੱਚਤ ਹੈ। ਠੀਕ ਨਹੀਂ ਗੱਲ?
ਆਪਣੀ ਆਪਣੀ ਸੋਚ ਆ, ਆਪਣਾ ਆਪਣਾ ਸਿਸਟਮ ਆ।
ਫੇਰ ਹੁਣ ਪਹਿਲਾਂ ਤਾਂ ਕੱਪੜਾ ਲੀੜਾ ਧੂਆਂ ਕੱਢ ਦਿੰਦਾ, ਉਹਦੇ ਬਾਅਦ ਸੋਨਾ ਤਾਂ ਜਮੀ ਕੱਢ ਦਿੰਦਾ।
ਤਿੰਨ ਕੱਪੜਿਆਂ ਨਾਲੋਂ ਉਹ ਤਾਂ ਹੈਗਾ ਹੀ ਆ, ਜਿੱਕਣਾ ਵੀ ਅਗਲੇ ਨੂੰ ਲੋਟ ਆ ਉਕਣਾ ਏ।
ਹਾਂ, ਹੈਗੇ ਬਥੇਰੇ ਬੰਦੇ ਜਿਹੜੇ ਪਾਉਂਦੇ ਨੇ, ਬਹੁਤ ਹੈ।
ਨਹੀਂ ਹੈਗੇ ਆ ਬਥੇਰੇ, ਸਾਰੇ ਇੱਕੋ ਜਿਹੇ ਥੋੜੋ ਆ।
ਹਾਂ, ਬਹੁਤ ਬੰਦੇ ਆ।
ਪਰ ਮੇਰੀ ਗੱਲ ਸਹੀ ਆ।
ਹੈਂ,
ਪਰ ਹੁਣ ਜਿਹੜਾ ਰਾਜ ਆ ਗਿਆ, ਮੈਂ ਦੇਖਿਆ ਵੀ ਉਹ ਕੁੜੀਆਂ ਦਾ ਰਾਜ ਆ, ਮੁੰਡੇ ਮੰਡਿਆਂ ਦਾ ਨਹੀਂ ਹੈਗਾ ਜੇ ਕਿਤੇ ਕਹੇ।
ਮੇਰੇ ਸਾਲੇ ਦਾ ਵਿਆਹ ਹੋਇਆ,
ਨਹੀਂ ਹੁਣ ਕਾਹਦਾ ਹੁਣ ਮਤਲਬ।
ਮੇਰੇ ਸਾਲੇ ਦਾ ਵਿਆਹ ਹੋਇਆ ਤਾਂ ਜਦ ਦੇ ਜ਼ਮਾਨੇ 'ਚ ਅੱਸੀ ਲੱਖ ਰੁਪਏ ਲੱਗ ਗਏ ਉਹਨਾਂ ਦਾ। ਗੱਡੀ ਦਿੱਤੀ ਵੀਹ ਲੱਖ ਰੁਪਏ ਦੀ।
ਮੇਰੀ ਗੱਲ ਸੁਣ ਲੈ ਹੁਣ ਤੂੰ, ਕੁੜੀਆਂ ਦਾ ਰਾਜ ਤਾਂ ਆਪੇ, ਮੁੰਡੇ ਪੜ੍ਹਦੇ ਹੈ ਨਹੀਂ, ਸਮਝਿਆ ਗੱਲ?
ਬਾਕੀ।
ਹੂੰ ਹੂੰ
ਕੁੜੀਆਂ ਪੜ੍ਹਦੀਆਂ, ਉਹ ਵਿਚਾਰੀਆਂ ਆਈਲੈਟਸ ਕਰਕੇ ਗੈਰ ਮੁੰਡਾ ਚਲੀ ਜਾਂਦਾ ਤਾ ਉਹਨਾਂ ਦੇ। ਠੀਕ ਗੱਲ, ਠੀਕ ਨਹੀਂ ਗੱਲ?
ਹੁਣ ਤਾਂ ਉਹ ਵੀ ਕੰਮ ਬੰਦ ਹੋ ਗਿਆ।
ਉਹ ਵੀ ਬੰਦ ਹੋ ਗਿਆ, ਹੁਣ ਕੁੜੀ ਦੀ ਗਿਣਤੀ ਘਟ ਗਈ।
ਕਾਲਜਾਂ ਵਿੱਚ ਐਡਮਿਸ਼ਨ ਨਹੀਂ ਮਿਲ ਰਹੀ ਐਤਕੀ, ਇੰਨੀ ਕਾਲਜਾਂ ਵਿੱਚ ਭੀੜ ਹੋ ਗਈ।
ਫੇਰ
ਉਹ ਜਿਹੜੇ ਬਾਹਰ ਨੂੰ ਨਹੀਂ ਜਾਣਾ, ਇੱਥੇ ਤਾਂ ਪੜ੍ਹਨਾ ਤਾਂ ਹੈਗਾ ਹੀ ਨਿਆਣਿਆਂ ਨੇ।
ਪੜ੍ਹਨਾ ਪੈਣਾ ਬਾਈ।
ਨਹੀਂ ਤਾਂ ਪਲੱਸ ਟੂ ਕਰ, ਆਈਲੈਟਸ ਕਰ, ਚੱਲ ਬਾਹਰ।
ਹੂੰ ਉਹ ਇੱਕ ਮੁੰਡਾ ਪਤਾ ਨਹੀਂ ਕੈ ਸਾਲ ਦਾ, ਮੇਰੇ ਕੋਲ ਵੀਡੀਓ ਜੀ ਆਈ ਸੀ, ਲੱਖਾ ਸਿਧਾਣਾ ਨਹੀਂ, ਲੱਖਾ ਸਿਧਾਣਾ ਨਹੀਂ, ਦੂਆ ਲੱਖਾ ਸਿਧਾਣਾ ਹੈ ਪਤਾ ਨਹੀਂ ਯਾਰ, ਨਹੀਂ ਦੂਆ ਦੱਸਦਾ ਤਾ। ਸਾਰੀ ਬਾਈ ਤੇਈ ਸਾਲ ਦੀ ਉਮਰ ਆ, ਮੁੰਡਾ ਤਿੰਨ ਫੀਤੇ ਲਾਈ ਫਿਰਦਾ, ਉਮਰ ਕੁਛ ਵੀ ਨਹੀਂ ਹੈਗੀ, ਬਾਈ ਤੇਈ ਸਾਲ, ਤੇਈ ਸਾਲ ਹੋਊਗੀ। ਪੜ੍ਹਾਈ ਦੇ ਥਰੂ ਹੀ ਲੱਗੀਆਂ ਉਹ।
ਹੁੰਦੇ ਆ, ਉਹ ਤਾਂ ਪੜ੍ਹਾਈ ਦੇ ਥਰੂ ਹੀ ਲੱਗੀਆਂ ਫੀਤੀਆਂ, ਤਿੰਨ ਲਾ ਲਾ, ਪੰਜ ਲਾ ਲਾ, ਕੋਈ ਵੀ ਆ।
ਫੇਰ ਜਾਂ ਇੱਥੇ ਪੜ੍ਹਨਾ ਹੈ ਨਹੀਂ, ਪਲੱਸ ਟੂ ਕਰੀ ਚੱਲ ਬਾਹਰ ਨੂੰ, ਪਲੱਸ ਟੂ ਕਰੀ ਚੱਲ ਬਾਹਰ ਨੂੰ।
ਯਾਰ ਸਭ ਤੋਂ ਸੌਖਾ ਸਿਸਟਮ ਆ ਇਹ ਦੇਖ, ਜਿਹਨੂੰ ਪਲੱਸ ਟੂ 'ਚ ਵਧੀਆ ਨੰਬਰ ਆ ਗਏ, ਉਹਨੂੰ ਤਾਂ ਬਾਹਰਲੇ ਨੇ ਵੀ ਲੈ ਲੈਣਾ, ਠੀਕ ਆ।
ਹੂੰ ਹਾਂ, ਪੜ੍ਹੇ ਬਾਹਰ ਨੇ ਲੈ ਲੈਣਾ। ਹਾਂ,
ਜਿਹਨੂੰ ਪਲੱਸ ਟੂ 'ਚ ਮਾੜੇ ਨੰਬਰ ਆਏ ਆ, ਉਹਨੂੰ ਬਾਹਰਲੇ ਨੇ ਵੀ ਨਹੀਂ ਲੈਣਾ, ਉਹਨੂੰ ਇੱਧਰ ਵੀ ਨੌਕਰੀ ਨਹੀਂ ਮਿਲਣੀ।
ਬਾਹਰ ਨੇ ਕਿਆ ਲੈਣਾ ਹੈ? ਬਾਹਰ ਨੇ ਕਾਹਤੇ ਦੱਸ ਲੈਣਾ ਉਹਨੂੰ? ਜਾਂ ਪੜ੍ਹ ਪੜ੍ਹ ਉੱਥੇ ਤਾਂ ਪੜ੍ਹਾਈ ਅਲੱਗ ਹੈ।
ਉਹ ਫਿਰ ਤੈਨੂੰ ਉਹੀ ਦੱਸਦਾ ਨਾ, ਜਿਹੜਾ
ਉਹਦਾ ਪਲੱਸ ਟੂ ਵਾਲਾ ਬਾਹਰ ਵੀ ਮੈਂ ਬਾਹਰ ਜਾਵਾਂ ਪਲੱਸ ਟੂ ਕਰਕੇ ਬਸ।
ਪਲੱਸ ਟੂ 'ਚ ਜਿਹਨੂੰ ਵਧੀਆ ਨੰਬਰ ਆ ਗਏ, ਉਹਨੇ ਆਈਲੈਟਸ ਕਰਕੇ ਬਾਹਰ ਲੰਘ ਜਾਣਾ।
ਹਾਂ, ਜਿਹਨੇ ਪੜ੍ਹਾਈ ਨਹੀਂ ਕਰੀ ਨਾ ਜਾ ਕੇ ਉੱਥੇ ਉਰੇ ਤੇ ਵੀ ਪਲੱਸ
ਹੂੰ
ਨਾ ਫਿਰ ਚੱਕਰ ਤਾਂ ਉਹੀ ਹੈ ਬਾਹਰ, ਉ- ਉ- ਉਰੇ ਉਰੇ ਕਾਹਤੇ ਨਹੀਂ ਰਹਿਣਾ ਹੈਗਾ?
ਟੂ ਦੀ ਜਾ ਕੇ ਧੱਕੇ ਖਾਂਦੇ ਫਿਰਦੇ ਐ, ਧੱਕੇ ਖਾਂਦੇ ਹਲੇ ਉਹ ਪੱਕੇ ਨਹੀਂ ਹੋ ਰਹੇ ਜਿਹੜੇ
ਉਰੇ ਉਰੇ ਕਿਉਂ ਨਹੀਂ ਰਹਿਣਾ ਹੈਗਾ?
ਔਰ ਇੱਕ ਭੇਡ ਚਾਲ ਹੁੰਦੀ ਹੈ ਨਾ ਜਿਹੜੀ, ਇੱਕ ਉਹ ਚੀਜ਼ ਆ।
ਕੰਮ ਨੂੰ ਪੈ ਕੇ ਜਾ ਕੇ। ਉਹ ਪੜ੍ਹਾਈ ਤੇਰੀ ਗੱਲ, ਉੱਥੇ ਪੜ੍ਹਾਈ ਵੀ ਕਰੋ, ਕੰਮ ਵੀ ਕਰੋ।
ਕਿੰਨੇ ਪਰਸੈਂਟ ਨੰਬਰ ਮੈਂ ਤੇਰੇ ਹਿਸਾਬ ਨਾਲ ਵੀ ਹਾਂ ਇਹ ਨੰਬਰ ਵੀ ਘੈਂਟ ਆ, ਇਹ ਕਿੰਨੇ ਪਰਸੈਂਟ ਨੰਬਰ ਵਧੀਆ ਹੁੰਦਾ ਕਿਸੇ ਵੀ ਤੂੰ ਕਹਿੰਦਾ ਹਾਂ ਵੀ ਜ- ਜਿਹਨੂੰ ਬ- ਇੱਕ ਨਾ ਕਹਿੰਦਾ ਜਿਹਨੂੰ ਵਧੀਆ ਨੰਬਰ ਆ ਗਏ ਤੇਰੇ ਵਾਸਤੇ, ਉਹ ਨ- ਉਹ ਨੰਬਰ ਪਰਸੈਂਟੇਜ ਕਿੰਨੀ ਆ ਇਸ ਨੂੰ?
ਕਾਹਦੇ ਵਾਸਤੇ? ਨਹੀਂ, ਜਿਹਨੇ ਤਾਂ ਦੇਖੋ, ਜਿਹਨੇ ਤਾਂ ਉਰੇ ਨੌਕਰੀ ਆ, ਜਿਹੜੀ ਮੇਰੇ ਹਿਸਾਬ ਨਾਲ ਉਰੇ ਨੌਕਰੀ, ਉਹ ਤਾਂ ਨੱਬੇ ਵੀ ਥੋੜੀ ਲੱਗਦੀ ਮੈਨੂੰ ਅੱਜ ਕੱਲ੍ਹ ਦੇ ਉਹਦੇ ਯੁੱਗ ਵਿੱਚ, ਜਿਹੜੇ ਹਿਸਾਬ ਨਾਲ ਪੜ੍ਹਾਈ ਆ।
ਫਿਰ ਉਹ ਨੱਬੇ ਮਿੰਟ ਸਭ ਤੋਂ ਲੱਗਣੀ ਆ ਸਭ ਦੇ।
ਸਾਰੇ ਇੱਥੇ ਲੈ ਕੇ ਆ ਜਾਊਂਗੇ।
ਇਹ ਮੰਨ ਲਾ ਸੌ ਨੌਜਵਾਨ ਆ, ਸੌ ਤੋਂ ਸੌ ਨੱਬੇ ਲੈ ਕੇ ਸਕਦਾ, ਸੌ ਚੋਂ ਦਸ ਮਸਾਂ ਹੋਣੇ ਆ।
ਹੁਣ ਜਿਹੜੀ ਤੂੰ ਤਿੰਨ ਫੀਤਿਆਂ ਵਾਲੀ ਕਹਿੰਦਾ, ਉਹ ਤਾਂ ਸੌ ਵਿੱਚੋਂ ਪਚਾਨਵੇਂ ਅਠਾਨਵੇਂ ਵਾਲਾ ਹੀ ਹੋਊਗਾ।
ਬਹੁਤ ਮੈਂ ਕਹਿੰਦਾ ਸਭ ਸੌ ਵਾਲੀ ਹੋਵੇ, ਪੜ੍ਹਾਈ
ਨੜਿਨਵੇਂ ਵਾਲੇ, ਨੜਿਨਵੇਂ ਵਾਲੇ,
ਉਹੀ ਕਹਿੰਦਾ, ਉਹੀ ਕਹਿੰਦਾ,
ਉਹਦੀ ਅਲੱਗ ਹੈ ਬਾਈ।
ਨੜਿਨਵੇਂ ਪੁਆਇੰਟ ਆਏ ਹੁੰਦੇ ਉਹ।
ਹੈਂ,
ਉਹ ਤਿੰਨ ਫੀਤੇ ਤਾਂ ਹੀ ਲੱਗਣੇ ਆ।
ਉਹ ਐ ਨਹੀਂ ਹੈ ਕਰਦਾ ਇਹ ਚੀਜ਼ਾਂ, ਇਹ ਸਾਰੇ ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਬੰਦਾ ਜਿਹੜਾ ਬੰਦਾ ਜ਼ਿਆਦਾ ਪੜ੍ਹਦਾ ਉਹੀ ਕਾਮਯਾਬ ਆ।
ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਨੌਕਰੀ ਆ, ਜਿਹਨੂੰ
ਆਹੋ।
ਇਹ ਚੀਜ਼ ਜ਼ਰੂਰੀ ਨਹੀਂ ਹੈਗੀ ਯਾਰ ਇਹ।
ਥੋੜੀ ਪਰਸੈਂਟੇਜ ਆ ਉਹਨੂੰ ਥੋੜੀ ਉਹੀ ਸਿਸਟਮ ਦਾ ਨੌਕਰੀ ਆ, ਜਿਹਦੀ ਕੁਆਲੀਫਿਕੇਸ਼ਨ ਜ਼ਿਆਦਾ ਹੈ ਉਹਨੂੰ ਨਹੀਂ ਤਕੜੀ ਨੌਕਰੀ ਆ।
ਹੂੰ
ਆ ਚੱਕਰ ਆ।
ਜੋ ਮਰਜ਼ੀ ਕਰੀ ਜਾਓ, ਆਕਾ ਬਦਾਮਾਂ ਖਾ ਕੇ ਤਾਂ ਖਾ ਕੇ ਆਉਂਦੀ ਆ।
ਉਹ ਤਾਂ ਫਿਰ ਹੈ, ਉਹ ਧੱਕੇ ਖਾ
ਪ੍ਰੈਕਟੀਕਲ ਚੀਜ਼,
ਉਹ ਤਾਂ ਹੈ ਉਹ ਹੈ,
ਕੇ ਆਉਣੀ ਆ।
ਪ੍ਰੈਕਟੀਕਲ ਚੀਜ਼ ਪ੍ਰੈਕਟੀਕਲ ਆ, ਪੜ੍ਹਾਈ ਪੜ੍ਹਾਈ ਆ।
ਪੜ੍ਹਾਈ ਦਾ ਪੜ੍ਹਾਈ ਉਹ ਹੈ।
ਪੜ੍ਹਾਈ ਤੋਂ ਪੜ੍ਹਾਈ ਚੀਜ਼ ਹੋਰ ਆ, ਪ੍ਰੈਕਟੀਕਲ ਚੀਜ਼ ਹੋਰ ਆ।
ਪ੍ਰੈਕਟੀਕਲ ਤਾਂ ਸਭ ਤੋਂ ਉੱਪਰ ਆ।
ਪੜ੍ਹਾਈ ਤਾਂ ਨੌਲੇਜ ਆ ਕਿ ਨੌਲੇਜ ਲਈ ਜਾ, ਜਾਂ ਤਾਂ ਆਪ ਕਰਨਾ ਤੁਹਾਨੂੰ ਫਿਰ ਪਤਾ ਲੱਗਦਾ।
ਹੂੰ ਉਹ ਤੋਂ ਬਾਅਦ ਜਿਹੜੇ ਕੋਰਸ ਸਟਾਰਟ ਹੁੰਦੇ ਤਾਂ
ਪੜ੍ਹਾਈ ਆਪਣੀ ਜਗ੍ਹਾ ਹੈ।
ਪੜ੍ਹਾਈ ਜ਼ਰੂਰੀ ਆ, ਬਸ ਇੰਨਾ ਹੈਗਾ।
ਹੀ ਚੱਲਦਾ ਕੰਮ ਫਿਰ।
ਹੂੰ
ਵੀ ਫਲਾਣੇ ਦਾ ਕਰ ਲਿਆ, ਧਮਕੇ ਦਾ ਕਰ ਲਿਆ, ਉਹ ਚੱਕਰ ਹੈ। ਹੁਣ ਜਿਹੜਾ ਹੁਣ ਪਲੱਸ ਟੂ ਆਪਾਂ ਪਲੱਸ ਟੂ ਕਰੀ ਬਾਹਰ ਨੂੰ ਚਲੇ ਗਏ।
ਹੁਣ ਯਾਰ ਤੂੰ ਅੱਜ ਤੇਰੇ ਸਿਰ ਪਰ ਬੈਠੇ ਆ, ਆਪਾਂ ਆਪਣੀ ਪ੍ਰੈਕਟੀਕਲ ਆਪਣੇ ਖੇਤ 'ਚ ਕਰਦੇ ਆ।
ਹੂੰ ਹਾਂ
ਜਿਹੜੇ ਤੇਰੇ ਸਿਰ ਪਰ ਬੈਠੇ ਆ ਯੂਨੀਵਰਸਿਟੀ ਵਾਲੇ, ਉਹ ਕਿਤੇ ਹੁਣ ਤੇਰੇ ਉੱਪਰ ਕਰਦੇ ਹੋਣਗੇ ਪ੍ਰੈਕਟੀਕਲ।
ਹਾਂ
ਉੱਥੇ ਪ੍ਰੈਕਟੀਕਲ ਦੇਖਿਆ ਸੀ ਯੂਨੀਵਰਸਿਟੀ 'ਚ ਕਿਆਰੀਆਂ ਬਣਾਈਆਂ ਵੀਆਂ, ਜਿਕਣਾ ਆਪਾਂ ਧਨੀਆ ਪਾਲਕ ਲਾਉਂਦੇ ਆ, ਉਹਦੇ ਵਿੱਚ ਆਹ ਕਣਕ ਆ ਜੀ, ਇਹਦੇ ਵਿੱਚ ਆਹ ਰੇਹ ਪਾਇਆ ਵਾ, ਇਹਦੇ 'ਚ ਆਹ ਰੇਹ ਪਾਇਆ ਵਾ, ਇਹ 'ਚ ਆਹ ਪਾਇਆ ਵਾ, ਇਹ 'ਚ ਆਹ ਸਪਰੇ, ਆਹ ਸਪਰੇ।
ਹੂੰ
ਉਨੀ ਕੁ ਜਗ੍ਹਾ 'ਤੇ ਪ੍ਰੈਕਟੀਕਲ ਹੋਊਗੀ, ਇੱਕ ਬਿਸਵਾ ਵੀ ਹੋਣਾ ਨਹੀਂ ਮਰਲਾ ਵੀ ਉਹ ਕਿ ਕਿੱਲਿਆਂ ਪਰ ਪ੍ਰੈਕਟੀਕਲ ਹੋਊਗਾ ਤੇਰਾ।
ਹੂੰ
ਫਿਰ ਇਹਦਾ ਮਤਲਬ ਤੇਰਾ ਤਕੜਾ ਪ੍ਰੈਕਟੀਕਲ ਹੋ ਗਿਆ ਉਹਨਾਂ ਨਾਲੋਂ।
ਮੈਂ ਤੈਨੂੰ ਦੱਸਦਾ, ਬਹੁਤ ਚਿਰ ਦੀ ਗੱਲ ਹੈ।
ਬਸ ਆਹ ਵੀ ਉਹਨਾਂ ਦੀ ਪੜ੍ਹਾਈ ਆ ਕਿਤਾਬਾਂ ਦੀ,
ਇਹ ਪ੍ਰੈਕਟੀਕਲ ਵਾਲੇ ਆਏ ਤੇ ਇੱਥੇ ਜਾਂ ਗੰਨਾ ਗੰਨੇ ਦੇ, ਕਹਿੰਦਾ ਵੀ ਉੱਥੇ ਕਹਿੰਦੇ ਵੀ ਵੀ ਇਹਦਾ ਇਹਦੀ ਕਿਆ ਕਹਿੰਦੇ ਇਨਕਵਰੀ ਇਨਕਵਰੀ ਕਹਿੰਦੇ ਬੀਜਣ ਦੀ ਘੱਟ ਆਉਂਦੀ, ਮੁੰਡੇ ਦੀ ਜ਼ਿਆਦਾ ਆਉਂਦੀ ਹੈ।
ਜਿਹੜਾ ਕਹਿੰਦੇ ਮੋਢਾ ਗੰਨਾ ਲਾਇਆ ਕਰੋ, ਉਹ ਤਾਂ ਇਹ ਇਨਕਵਰੀ ਨਹੀਂ, ਉਹ ਤਾਂ ਐਂ ਚੱਲਿਆ ਤਾਂ ਕਹਿੰਦੇ ਜੀ ਅਫਸਰ ਆਏ ਵੇ ਤੇ ਹੁਣ ਕਿਹੜੇ ਮਹਿਕਮੇ ਕਹਿਣਾ ਚੱਲ ਤੈਨੂੰ ਛੱਡ ਕਾਹਨੂੰ ਅਫਸਰ ਤੇ।
ਹਾਂ ਹਾਂ
ਕਹਿੰਦੇ ਜੀ ਵੀ ਕਿਆ ਪ੍ਰੋਸੀਜਰ ਹੈ ਗੰਨੇ ਦਾ? ਕਹਿੰਦੇ ਜੀ ਬੀਜਣ ਥੋੜਾ ਜਿਹਾ ਘੱਟ ਨਿਕਲਦਾ, ਮੂਢਾ ਜ਼ਿਆਦਾ ਨਿਕਲਦਾ।
ਮੁੰਡਾ ਜ਼ਿਆਦਾ ਨਿਕਲਦਾ ਹੈ।
ਉਹ ਕਹਿੰਦੇ ਫਿਰ ਤੁਸੀਂ ਮੂਢਾ ਲਾਇਆ ਕਰੋ, ਬੀਜਣ ਕਾਹਨੂੰ ਲਾਉਂਦੇ ਆ?
ਉਹਦੇ ਉਹਨੂੰ ਪੁੱਛੇ ਵੀ ਤੂੰ ਮੁੰਡਾ ਬੀਜਣ ਦੀ ਹੋਊਗਾ ਫਿਰ ਕਿਆ ਪੜਿਆ ਵਾ ਸਮਝੂਗਾ ਤੂੰ ਅੱਗੇ ਉਹਨੂੰ, ਜਿਹੜੇ ਬੰਦੇ ਨੂੰ ਇੰਨਾ ਪਤਾ ਨਹੀਂ ਯਾਰ, ਮਿੱਲ ਦਾ ਅਫਸਰ ਹੋਵੇ ਉਹ।
ਫਿਰ ਹੁਣ ਭਾਈ ਕਿਆ ਕਹੇ ਉਹਨੂੰ ਵੀ ਮੂਢਾ ਬੀਜਣ ਕਿਆ, ਆਪਾਂ ਤਾਂ ਆਪਣੀ ਭਾਸ਼ਾ 'ਚ ਕਹਿ ਦਿੱਤਾ। ਨਾ ਮਿਲਦਾ ਨਹੀਂ ਤਾਂ ਹੈਗਾ, ਮਿਲ ਮਹਿਕਮੇ ਵਾਲਿਆਂ ਨੂੰ ਤਾਂ ਪਤਾ ਹੁੰਦਾ, ਉਹ ਹੋਰ ਮਹਿਕਮਾ ਤਾਂ।
ਹਾਂ ਅੱਛਾ, ਬਈ ਹੋਰ ਮੱਥਾ ਟੇਕਣਾ ਇਹ ਤਾਂ ਗੰਨੇ ਵਾਲੇ ਪਾ।
ਉਹ ਯਾਰ ਗੰਨੇ ਵਾਲਾ ਨਹੀਂ, ਸੈਮੀਨਾਰ ਲੱਗਿਆ ਵਾ ਤਾਂ ਖੇਤੀਬਾੜੀ ਦਾ, ਆਮ ਨਾਰਮਲ।
ਹਾਂ ਅੱਛਾ
ਉਹ ਖੇਤੀਬਾੜੀ ਦਾ ਸੰਬੰਧਿਤ ਅਫਸਰ ਨਹੀਂ ਤਾਂ ਹੈਗਾ, ਉਹ ਅਫਸਰ ਕੋਈ ਹੋਰ ਤਾਂ।
ਹੂੰ
ਉਹ ਆਮ ਸੈਮੀਨਾਰ ਹੁੰਦਾ ਜਿੱਕਣਾ ਉੱਥੇ ਗੱਲਾਂ ਕਰਨ ਲੱਗ ਜਾਂਦੇ ਆ, ਨਾਰਮਲ ਗੱਲਾਂ ਹੋ ਜਾਂਦੀਆਂ ਵੀ ਕਿਹੜੀ ਚੀਜ਼ 'ਚ ਅਫਸਰ ਦੀ ਡਿਊਟੀ, ਉਹਨੇ ਪੁੱਛ ਲਿਆ ਵੀ ਕਿਹੜੀ ਚੀਜ਼ 'ਚ ਫਾਇਦਾ ਤੁਹਾਨੂੰ।
ਆਹੋ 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 ਹੂੰ
ਮੇਰੇ ਤੇਰੇ ਵਰਗੇ ਨੇ ਕਹਿ ਦਿੱਤਾ ਵੀ ਸਾਨੂੰ ਗੰਨੇ 'ਚ ਫਾਇਦਾ ਜੀ, ਮੂਢਾ ਨੇ ਬਹੁਤ ਵਧੀਆ ਝਾੜ ਦਿੱਤਾ ਜੀ ਐਤਕੀ, ਵੀ ਬੀਜਣ ਨੇ ਘੱਟ ਦੇ ਦਿੱਤਾ।
ਹੂੰ ਹੂੰ ਆਹੋ
ਆਪਾਂ ਜਿਹੜਾ ਨਾਰਮਲ ਗੱਲ ਕਰ ਦਈਏ, ਉਹ ਅਫਸਰ ਨੇ ਕਹਿਤਾ ਫਿਰ ਤੁਸੀਂ ਬੀਜਣ ਕਿਉਂ ਲਾਉਂਦੇ ਤੇ ਮੂਢਾ ਲਾਏ ਕਰੋ, ਉਹ ਗੱਲ ਹੋਊਗੀ।
ਹੂੰ। ਅੱਛਾ ਐਂ ਦੱਸ ਵੀ ਮੈਂ ਮੇਥਾ ਲੱਗਦਾ ਕਿਤੇ ਹੁਣ
ਮੇਥਾ ਮੂਥਾ ਮੈਂ ਤਾਂ ਦੇਖਿਆ ਨਹੀਂ
ਯਾਰ, ਖੂਹ ਤਾਂ ਹੈਗੇ ਇੱਧਰ ਨੂੰ ਇੱਧਰ ਇੱਧਰ ਨੂੰ ਵੀ ਦੇਖਿਆ ਮੈਂ ਲੱਦੂ ਵਾਲੇ।
ਕਿੱਧਰ। ਹੁਸ਼ਿਆਰਪੁਰ ਏਰੀਆ ਇੱਧਰ ਹੋ ਸਕਦਾ, ਪਰ ਮੈਂ ਆਪਣੇ ਏਰੀਆ 'ਚ ਨਹੀਂ ਦੇਖਿਆ।
ਹਾਂ ਉੱਧਰ ਨੂੰ ਹੈਗੇ ਆ,
ਆਪਣੇ ਏਰੀਆ 'ਚ ਮੇਥਾ ਨਹੀਂ ਹੈਗਾ ਹੁਣ।
ਉਹ ਵੀ ਚੀਜ਼ ਵਧੀਆ ਸੀ।
ਆਪਣੇ ਏਰੀਆ 'ਚ ਸੂਰਜਮੁਖੀ ਨਹੀਂ ਹੈਗੀ
ਸੂਰਜਮੁਖੀ ਵੀ ਖਤਮ ਆਪਣੇ।
ਫੇਰ।
ਹਾਂ ਸੂਰਜਮੁਖੀ ਵੀ ਖਤਮ ਹੀ ਆਪਣੇ,
ਆਪਣੇ ਕਪਾਹ ਕਿਹੜੇ ਹੈਗੀ ਆ,
ਪਕਾ ਵੀ ਖਤਮ ਆ, ਲੱਗ ਜੂ ਵੀ ਲੱਗਣ ਜਿਹਾ ਯਾਰ ਰਿਹਾ ਹੋ
ਉਹੀ ਗੱਲ ਆ।
ਬਗਾ ਬਗਾ ਕੇ ਲੱਗਣੀ। ਮੇਰੀ ਗੱਲ ਸੁਣ, ਆਇਓ
ਬਕਾ ਕਪਾ।
ਕਪਾਹ ਹੈਂ
ਆਇਓ ਬਗਾ ਤੂੰ ਆ ਕੇ ਲੱਗਣਾ ਹੁਣ ਨਰਮਾ ਨੁਰਮਾ ਕਹੇਗਾ ਬਕਾ ਪੂ ਤਾਂ ਹੁਣ ਗੱਗੇ ਨੂੰ ਨਰਮੇ ਵਾਲੀ ਆ ਹੁਣ। ਕੋਈ ਮੇਰੀ ਗੱਲ ਸੁਣ ਲੈ, ਕਿਸੇ ਤੇ ਰਜਾਈ ਹੈਗੀ ਘਰਾਂ
ਹਾਂ,
ਨਹੀਂ
ਆ ਜਿਹੜੀ ਹੈਗੀ ਤੇ ਅਸੀਂ ਆ ਮੋਟਰ ਰੱਖੀ ਵੀ ਢੱਸਣਾ ਲਾਉਣੇ ਨੂੰ,
ਹਾਂ
ਘਰਾਂ ਕੰਬਲ ਆ,
ਘਰਾਂ ਕੰਬਲ ਹੈ,
ਹਾਂ
ਜੇ ਨਰਮਾ ਵਿਕੂਗਾ ਤਾਂ ਰਜਾਈ 'ਚ ਭਰ ਹੋਊਗਾ, ਜੇ ਕੋਈ
ਤਾਰ ਰਜਾਈ ਭਰ ਭਰ ਹੋਣੀ ਹੈ,
ਉਹੀ ਗੱਲ ਆ,
ਰਜਾਈ ਲਾਊਗਾ
ਰਜਾਈ ਕੋਈ ਲੱਦਾ ਨਹੀਂ ਆਏ ਤਾਂ ਯਾਰ।
ਉਹੀ ਗੱਲ ਆ
ਕੱਪੜਾ ਕੁੱਪੜਾ ਸਭ ਨਹੀਂ ਬਣਦਾ।
ਬਣਦਾ ਕਾਟਨ ਦਾ।
ਹਾਂ
ਮਤਲਬ ਆਏ ਆ ਵੀ ਅੱਗੇ ਆਪਣੇ ਨਾਰਮਲ ਹੋਈ ਜਾਂਦਾ ਤਾਂ।
ਅੱਗੇ ਬਾਈ ਖੱਦਰ ਪਾਉਂਦੇ ਤੇ ਖੱਦਰ ਨੂੰ ਜ਼ਿਆਦਾ ਖਪਤ ਸੀ, ਸਮਝਿਆ?
ਹੂੰ
ਯਾਰ। ਪਹਿਲਾਂ ਤੂੰ ਪਹਿਲਾਂ ਤੁਸੀਂ ਆਪਣੇ ਹੱਥਾਂ ਨਾਲ ਕਪਾਹ ਤੋੜੀ ਆ, ਤੁਸੀਂ ਪਹਿਲਾਂ ਆਪਣੇ ਹੱਥਾਂ ਨਾਲ ਕਪਾਹ ਤੋੜੀ ਆ, ਫੇਰ ਮੈਂ ਖੁਦ ਨਾ ਨਹੀਂ ਤੋੜਦੇ ਦੇਖੇ ਆਪਣੇ।
ਖੇਸੀਆਂ ਬੁਣਦੇ ਤੇ ਕਿਆ ਤੋੜੀ ਆ ਅਸੀਂ ਅਸੀਂ ਤੋੜੀ ਆ ਚੁਗੀ ਐ। ਹਾਂ ਫੇਰ ਮੇਰੀ ਗੱਲ ਸੁਣ ਲੈ, ਉਹਦੇ ਮੈਂ ਪਤਾ ਕਿਆ ਤਾਂ ਰੈਡੀ ਸੀ ਤੇਰੇ
ਉਹ ਕਰੂੰਗਾ ਕਿ ਕਾਟਨ ਪਤਾ ਕਾਹਦੇ ਫੇਲ ਹੋ ਗਈ ਹੁਣ ਤੂੰ ਕਾਟਨ ਦੀ ਸੁਣ ਲਾ, ਬਠਿੰਡਾ ਏਰੀਆ ਨੂੰ ਪੁੱਛ ਕੇ ਦੇਖ ਲਈ।
ਤੂੰ ਤੂੰ ਹੁਣ ਲਾ ਲਾ, ਹੁਣ ਤੂੰ ਲਾ ਲਾ ਮੰਨ ਕੇ ਯਾਰ ਨਰਮਾ ਲਾ ਲਾ, ਤੈਨੂੰ ਪਹਿਲਾਂ ਤਾਂ ਪਿੰਜਣੇ ਵਾਲੇ ਨਹੀਂ ਮਿਲਣੇ ਉਰੇ।
ਉਹ ਭਰਾਵਾ ਬਠਿੰਡੇ ਏਰੀਆ 'ਚ ਨਰਮਾ ਸਾਰਾ ਗੁਲਾਬੀ ਸੁੰਡੀ ਦਾ ਖਾ ਗਈ, ਕਰੂੰਗਾ ਕਿਆ ਨਰਮਾ?
ਫੇਰ ਹੂੰ ਆਪਣੇ ਦੇਖ ਲਓ ਲਾ ਕੇ, ਜੇ ਇੱਧਰ ਬਚ ਗਈ
ਕਾਟਨ ਦੇ ਬੀਜੇ ਜਾਂ ਮਾੜੇ ਦੇ ਦਿੱਤੇ ਫਿਰ ਨਹੀਂ ਨਰਮਾ ਕਿਤੇ ਉਧਰ ਥੋੜਾ ਹੁੰਦਾ ਤਰ ਅੰਤੇ ਨਹੀਂ ਉਧਰ ਇੰਨਾ ਹੁੰਦਾ ਤਾਂ।
ਬਥੇਰਾ ਹੁੰਦਾ ਤਾ ਬਾਈ। ਹੂੰ ਆਪਣੇ ਸਾਰਾ ਸਮਾਨ ਹੁੰਦਾ ਤਾਂ ਆਪਾਂ ਛੱਡ ਕੇ ਬਸ, ਹੋਰ ਕੁਝ ਨਹੀਂ ਹੈਗਾ। ਆਪਾਂ ਪਏ ਆ ਚੱਕਰ 'ਚ ਬਈ ਤੇਰਾ ਧਾਨਾਂ ਨਹੀਂ ਲਏ ਆਪਾਂ ਹੱਥ ਕਰਕੇ, ਜਾਂ ਤੇ ਬੋਰ ਹੋ ਗਏ, ਪਾਣੀ ਹੋ ਗਏ, ਮੋਟਰਾਂ ਲੱਗ ਗਈਆਂ ਹੈ ਬਈ।
ਹੂੰ
ਜਾਤੇ ਮਹਾ ਪਏ ਆਪਾਂ ਇਸ ਚੱਕਰ 'ਚ ਪਏ ਆ ਨਾ, ਜਾਤੇ ਧਾਨ ਵਾਲੇ 'ਚ, ਜਾਤੇ ਦੇਖ ਮੂੰਗਫਲੀ ਵੀ ਚਲੇਗੀ, ਨਰਮਾ ਵੀ ਚਲੇ ਗਿਆ, ਗੰਨਾ ਘਲਾੜੀਆਂ ਵੀ ਚਲੇ ਗਈਆਂ, ਮੇਲੇ ਰਹਿ ਗਿਆ।
ਉਹੀ ਗੱਲ ਆ। ਦਾਲਾਂ ਵੀ ਚਲੇ ਗਈਆਂ,
ਨਹੀਂ ਜਿੰਨੇ ਘਰ ਤੇ ਉਨੇ ਹੀ ਜੱਟਾਂ ਦੀਆਂ ਘਲਾੜੀਆਂ ਹੁੰਦੀਆਂ ਸੀਗੀਆਂ,
ਦਾਲਾਂ ਮੂੰਗੀ ਮਸਰੀ ਸਭ ਕੁਝ ਚਲੇ ਗਿਆ।
ਸਭ ਕੁਝ ਚਲੇ ਗਿਆ।
ਸਭ ਕੁਝ ਚਲੇ ਗਿਆ। ਮੂੰਗੀ ਮਸਰੀ ਦਾ ਮੂੰਗੀ ਮਸਰੀ ਵੀ ਚਲੇ ਗਈ, ਮਾਹਾਂ ਦੀ ਦਾਲ ਚਲੇ ਗਈ, ਮੱਕੀ ਮਾ ਪੂਰੀ ਹੁੰਦੀ ਸੀ,
ਹਾਂ।
ਮੱਕੀ
ਮੁੱਕਦੀ ਨਹੀਂ ਸੀ। ਹਾਂ ਮੱਕੀ ਦੀ ਮਾਂਹ ਬੀਜ ਦਿੰਦੇ ਸੀ, ਮੁੱਕਦੇ ਨਹੀਂ ਤੇ ਹੈਗੇ।
ਅੱਛਾ, ਹੁਣ ਤਾਂ ਕੋਈ ਗੰਨੇ 'ਚ ਨਹੀਂ ਬੀਜ ਕੇ ਖੁਸ਼ ਜਾ।
ਫੇਰ ਉਧਰ ਮੱਕੀ ਵੱਢ ਜਾਣੀ, ਉਹਦੇ ਬਾਅਦ ਮਾਂਹ ਪੱਕ ਜਾਣੇ। ਫਿਰ ਹੁਣ ਤੂੰ ਹਿਸਾਬ ਲਾ ਲਾ, ਹੁਣ ਹੁਣ ਹੈ ਕਿਸੇ ਦਾ ਮੁੱਠੀ ਕੋਈ ਬੀਜੂ ਕਰਮ ਵਾਲਾ।
ਚੱਲ ਠੀਕ ਆ ਫਿਰ।
ਹਾਂ ਠੀਕ ਆ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।